ਲਓ ਜੀ ਬਾਈ, ਪ੍ਰਧਾਨ ਫੇਰ ਆ ਗਿਆ ਅੱਜ, ਟਰਾਲਾ ਖੋਲਣ ਆਇਆ। ਪੰਜ ਦਿਨ ਬਾਅਦ ਟਰਾਲਾ ਖੁੱਲਾ ਖੁੱਲਿਆ ਹੈ, ਵਧਾਈਆਂ ਹੋ ਗਈਆਂ।
ਬੜਾ ਯਾਰ। ਹਾਂ ਹਾਂ,
ਹਲੇ ਵਿਕੂਗੀ ਜਾਂ ਦੇਖਾਂਗੇ, ਮੰਡੀ ਦਾ ਹਾਲ ਚਾਲ ਪੁੱਛਦੇ ਆ।
ਉਹ ਤੂੰ ਵੜ, ਤੂੰ ਵੜ, ਮੈਂ ਉਹਨੂੰ ਬਣਨਾ ਨਹੀਂ
ਨਾ ਨਾ, ਡਰਾਈਵਰ ਤਕੜਾ ਉਹ।
ਹੈ, ਕਿਤੇ ਕੰਧੇ ਨਾ ਬਣਾਉਣੇ ਪੈ ਜਾਵੇ।
ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ। ਤੁਸੀਂ ਆ, ਮੈਂ ਕਹਿੰਦਾ ਯਾਰ ਦੂਰ ਲੈ ਗਿਆ ਟਰੇਲਾ ਜ਼ਿਆਦਾ।
ਨਹੀਂ ਨਹੀਂ, ਨਾ ਨਾ, ਇੱਥੇ ਹੀ ਮੁੜਨਾ।
ਮੈਂ ਲਾਗ ਲਿਆ, ਲਾਗ ਐ ਲਾਗ ਲਿਆ, ਲਾਗ ਜੇ ਬਾਦੀਆਂ ਖਾਦਰਾ ਇਹ ਕਹਿੰਦਾ ਬਿੰਦਰ ਨਾਲ ਲਵਾਇਆ।
ਕਹਿੰਦਾ ਮੈਂ ਤੇਰੇ ਕਿੱਡੀ ਦੇਖਦਾ ਉਹਨੂੰ, ਕਹਿੰਦਾ
ਲਿਆ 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 ਲਿਆ, ਕਿਤੇ ਤਾਰ ਇੱਥੇ ਲੱਗ ਲੈਣਾ। ਉਹ ਭਾਈ ਤਾਂ ਕਿਤੇ ਕੌਲਾ ਹੀ ਬਣਾਉਣਾ ਪੈ ਜਾਵੇ ਤਾਂ ਦਾ ਮੈਂ ਤਾਂ ਲਾਲਾ ਕੌਲਾ ਹੀ ਬਣਾਉਣਾ ਪੈ ਜਾਵੇ।
ਖਰੀਦ ਪਹਿਲਾਂ ਹੀ ਨਹੀਂ ਹੁੰਦੀ।
ਸਤਿ ਸ੍ਰੀ ਅਕਾਲ ਜੀ। ਸ਼ੁਕਰ ਆ ਭਾਈ ਟਰਾਲੇ ਮੰਡੀ 'ਚ ਵਿਹਲੇ ਲੱਗੇ ਹੋਣ।
ਸ਼ੁਕਰ ਆ।
ਹੈ ਵੀ ਮੈਂ ਸ਼ੁਕਰ ਆ ਮੰਡੀ 'ਚ ਟਰਾਲੇ ਵਿਹਲੇ ਹੋਣ ਲੱਗੇ।
ਹੁਣ ਬੰਦ ਕਰ ਲਾ
ਮਿਲੋ ਜੀ ਇੱਧਰ, ਕਰੋ ਜੀ ਫਤਿਹ ਅਰਜ।
ਪ੍ਰਧਾਨ,
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਵਾਂ ਸਾਰਿਆਂ।
ਬੁਲਾ ਲਾ। ਸਤਿ ਸ੍ਰੀ ਅਕਾਲ ਤੂੰ ਬਹੁਤ ਦੁਖੀ ਦਾ ਕਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੈ ਦੁਖੀ ਦੇ ਬਾਈ।
ਪੱਲੇਦਾਰੇ ਬੜਿਆ ਪਰਲਾ ਪਾ ਕੇ
ਹੁਣ
ਹੁਣ ਕਿਹੜੇ ਹੈਲੋ, ਹੁਣ ਕਿਹੜੇ ਸੁਖੀ ਹੋਣ ਨੂੰ ਦਿਖਾਇਆ ਆ ਉਹ।
ਕਰੀ ਲੱਗਿਆ। ਹਾਂ,
ਅੱਜ ਦੁਖੀ ਵਾਲੇ ਨਾ ਕੋਈ ਸੁਰ ਲੱਗਿਆ।
ਬਣਿਆ ਕੁਛ ਕਿ ਨਹੀਂ ਜੀ?
ਲਾਲਾ ਕਿਆ ਕਹਿੰਦਾ ਹੁਣ?
ਨਹੀਂ ਸੁਰ ਪਤਾ ਲੱਗਿਆ ਬਾਈ।
ਅਜਾ ਹੈ ਨਹੀਂ, ਫੈਸਲਾ ਹੋਇਆ ਨਹੀਂ ਕੋਈ।
ਨਾ,
ਹੁਣ ਇੱਥੇ ਕਿਸਾਨ ਯੂਨੀਅਨ ਕੋਈ ਨਹੀਂ ਬੋਲੀ ਬਾਈ
ਇਹ ਤਾਂ ਤਬੀਤ ਕਰਾਤਾ, ਤਬੀਤ ਕਰਾਤਾ ਇਹ ਤਾਂ ਜਿੰਨੇ ਨਾਲ ਸਾਰਿਆਂ ਨੂੰ ਕੋਈ ਵੀ ਨਹੀਂ ਜਾਂਦਾ, ਪੁੱਛਣ ਵੀ ਨਹੀਂ ਜਾਂਦਾ।
ਹੈ, ਕੋਈ ਵੀ ਨਹੀਂ ਜਾਂਦਾ। ਦੱਸ ਤੂੰ, ਮੈਂ ਤਾਂ ਉਹੀ ਕਹਿੰਦਾ ਭਾਈ ਆਪਣੇ ਧਾਨ ਤਾਂ ਸਾਂਭ ਲਓ, ਵੋਟਾਂ ਤੋਂ ਬਾਅਦ ਮੈਂ ਦੇਖੀ ਜਾਇਓ।
ਵੋਟਾਂ ਦੇ ਕਿਹੜੇ ਸਾਡੀ ਡੇਢ ਡੇਢ ਲੱਖ ਰੁਪਈਆ ਪੈਨਸ਼ਨ ਲੱਗ ਜਾਣੀ।
ਹਾਂ
ਉਹ ਤਾਂ ਹੈ, ਆਪਣੀ ਫਸਲ ਤਾਂ ਸਾਂਭੋ ਪਹਿਲਾਂ।
ਹਾਂ, ਨਹੀਂ ਜੁਨੇ ਨਾਲ ਕੋਈ ਤਾਂ ਜਾਵੇ ਉੱਥੇ ਕਿਸੇ ਗੱਲ ਮੀਟਿੰਗ
ਹੋਰ
ਕੋਈ ਨਹੀਂ ਜਾਂਦਾ ਬਈ, ਕੋਈ ਨਹੀਂ ਜਾਂਦਾ।
ਸ਼ੀਟ। ਦੋ ਤਿੰਨ ਦਿਨ ਹੋਰ ਆ, ਲੇਬਰੀ ਭੱਜ ਜਾਣੀ ਬਾਈ।
ਹਾਂ,
ਵੋਟਾਂ ਵਾਟਾਂ ਤੇ ਕਿੱਦਾਂ ਚੱਲਦਾ ਕੰਮ ਹੁਣ?
ਬੰਟੀ ਕੋਲ ਪੰਜਾਹ ਜਾਣੇ ਆ, ਰੋਜ਼ ਇਹ ਸਾਢੇ ਛੇ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਏ ਦੀ ਰੋਟੀ ਆ, ਪੰਜਾਹ
ਹੂੰ
ਹੁੰਦੀ ਹੈ ਬਾਈ, ਹੁੰਦੀ ਹੈ।
ਜਾਣੇ ਫਿਰ ਵੀ।
ਭਾਈ ਹੁੰਦੀ ਹੋਣੀ ਯਾਰ, ਉਹ ਰਾਸ਼ਨ ਖਾਣਾ।
ਕਹਿੰਦੇ ਦੋ ਦਿਨ ਹੋ ਦੋ ਦਿਨ ਹੋਰ ਆ, ਕਹਿੰਦੇ ਅਸੀਂ ਬਸ ਦੇਖਣਾ, ਭੱਜ ਜਾਣਾ ਸੀ ਹਰਿਆਣੇ ਨੂੰ।
ਫੇਰ ਫੇਰ ਹਰਿਆਣਾ ਹਰਿਆਣੇ ਮੈਂ ਚੱਲਦਾ ਹੋਣਾ ਕੰਮ।
ਹਰਿਆਣੇ ਚਾਰ, ਹਾਂ, ਕਹਿੰਦੇ ਅਸੀਂ ਭੱਜ ਜਾਣਾ।
ਹੂੰ
ਰੋਟੀ ਖਾਂਦੇ ਬੈਠੇ ਘਰਾਂ ਕਹਿੰਦੇ ਪੈਸੇ ਲੈ ਕੇ ਆਏ ਵੇ ਆ, ਕਿਰਾਏ ਕਰੂਏ ਜੋਗੇ ਲੈ ਹੁਣ ਪਿੱਛੇ ਫੋਨ ਆਉਂਦੇ।
ਉਹ ਮੈਂ ਨਹੀਂ ਆਉਂਦਾ ਯਾਰ, ਬੰਦਾ ਕੋਈ ਵੀ ਹੈ, ਉਹਨਾਂ ਦਾ ਕੰਮ ਹੁੰਦਾ ਹਿਸਾਬ ਨਾਲ,
ਹੂੰ,
ਉਹ ਪਤਾ ਕਿਆ ਗੱਲ ਆ, ਜਿਆਦੇ ਬਈ ਆਉਂਦੇ ਆ ਇਹ ਵੀ ਫੜ ਕੇ ਫੁੜ ਕੇ ਵੈਸੇ ਲਿਆਉਂਦੇ ਆ ਵੀ ਚੱਲ
ਆਪਣਾ ਆਪਣਾ ਹਿਸਾਬ ਨਾਲ।
ਹਾਂ ਹਾਂ
ਤੈਨੂੰ ਜਾ ਕੇ ਭੇਜਦੇ ਆ ਫਿਰ।
ਉਹ ਤਾਂ ਹੀ ਕਹਿੰਦਾ ਮੈਂ ਵੋਟਾਂ ਦਾ ਬਾਅਦ ਮੈਂ ਦੇਖ ਲਿਓ, ਵੋਟਾਂ ਵਾਟਾਂ ਤਾਂ ਰਾਤ ਰੂਤ ਨੂੰ ਬਹਿ ਜਾ ਕਰੋ ਦੋ ਦੋ ਮਿੰਟ।
ਆਹੋ,
ਦੇਖਦਾ ਸਾਡੇ ਭੈਣ ਜੋ ਰਾਤ ਦੀ ਪਾਰਟੀ ਚੱਲਦੀ ਪੂਰੀ, ਸਾਡੇ ਤਾਂ ਸਾਡੇ ਤਾਂ ਪੱਥ ਬੈਠੀ ਹੁੰਦੇ ਵੋਟਾਂ ਆ ਦੇਖ ਲਈ, ਬੋਤਲ ਬੋਤਲ ਵੀ ਪਾਣੀ ਦੀ ਮਤਲਬ ਬਾਹਰ ਗਿਆ
ਹਾਂ ਹਾਂ, ਮੈਨੂੰ ਤੇਰਾ ਵਜਨ ਵਧੀਆ ਵੀ ਲੱਗਦਾ ਪਰ
ਰੋਜ਼ ਪਈ ਹੁੰਦੀ ਨੇ।
ਤੂੰ ਤਾਂ ਅੱਜ ਛੱਡ ਕਰ ਵਿਹਲੀ ਆ, ਛੱਡ ਵਿਹਲੀ ਕਰ ਅੱਜ।
ਹੈ
ਬਈ ਇੱਥੇ ਲਿਆ ਕੇ ਪੱਲੀ ਵਿਛਾ ਕੇ ਇੱਥੇ ਤਾਰੀ ਜਾਣੇ ਤਾਂ ਲਿਆ ਕੇ।
ਕਿਆ ਕਰਨਾ?
ਬਾਈ ਅੱਗੇ ਨੂੰ ਆਹੀ ਕੰਮ ਹੋਣੇ ਆ।
ਠੀਕ ਹੈ ਕੰਮ,
ਇਹ ਮਾੜੇ ਟਾਈਮ ਦੀਆਂ ਨਿਸ਼ਾਨੀਆਂ, ਅਨਾਜ ਰੋਲਣਾ।
ਇਹ ਤਾਂ ਹੈ ਉਹ ਹੈ।
ਹੁਣ ਰੋਣਾ ਹੈ।
ਮੰਡੀ 'ਚ ਕੋਈ ਨਹੀਂ ਜਾਂਦਾ, ਢੇਰੀਆਂ ਲੱਗੇ ਮੈਂ ਵਿਕੀ ਤਾਂ ਵੀ ਠੀਕ ਹੈ, ਨਹੀਂ ਵਿਕੀ ਤਾਂ ਵੀ ਠੀਕ ਹੈ।
ਕਿੰਨੇ ਘਟਾਈਆਂ
ਮੰਡੀ ਦਾ ਭਰੀ ਪਈ ਸਾਰੀ।
ਤੂੰ ਹੁਣ ਗਿਆ ਤਾਂ ਮੈਨੂੰ ਦੱਸ ਤਾਂ ਦਿੰਦਾ, ਮੈਂ ਮੱਕੀ ਮੰਗਾਉਣੀ ਸੀ, ਲਾਲ ਨੂੰ ਕਿਹਾ ਪਿਆ, ਲਾਲਾ ਭੁੱਲ ਗਿਆ ਹੁਣ।
ਕਾਹਦੇ
ਮੱਕੀ ਦੇ ਪੈਸੇ ਵੀ ਦੇਣੇ ਪਹਿਲਾਂ, ਜੀਰੀ ਦਾ ਵੇਚ ਲਓ।
ਜਾਊਗੀ।
ਮੈਨੂੰ ਲੱਗਦਾ ਤੁਹਾਡੀ ਜੀਰੀ ਨਹੀਂ ਵਿਕਣੀ।
ਲਾ ਲੈ ਸਾਡੇ ਸਿਰ ਪਰ ਸੀ, ਲਾ ਲੈ ਸਿਰ ਪਰ, ਠੀਕ ਨਹੀਂ ਗੱਲ?
ਹਾਂ, ਚੱਕ ਚੱਕ ਲਿਆਉਂਗਾ ਤਾਂ ਕਿੰਨੀ ਲਿਆਉਣੀ ਆ?
ਤਾਂ ਜਾਣਾ ਹੁਣ ਕੁਆਂਟਲ ਕਹਿ ਤੈਨੂੰ ਮੈਂ।
ਹਾਂ, ਲਾ ਦੂੰਗਾ ਗੇੜੇ ਹੁਣ ਦੋ ਤਿੰਨ ਗੇੜੇ ਦਿਹਾੜੀ ਦੇ ਮੇਰੇ।
ਹਾਂ ਠੀਕ
ਹਾਂ
ਇੱਕ ਇੱਕ ਬੋਰੀ ਲੱਦ ਲਿਆਈ।
ਆ, ਠੀਕ ਆ।
ਹਾਂ, ਲੱਦ ਲਿਆਉਂਗਾ।
ਤੇ ਫਿਰ ਲਿਓ ਬਾਰੇ
ਪ੍ਰਧਾਨ ਜੀ ਸਾਲਾ ਹੈ ਤਾਂ ਕੁਛ ਨਹੀਂ ਯਾਰ, ਕੁਛ ਨਹੀਂ।
ਹੈਂ, ਖਤਮ ਆ ਕੰਮ ਬਾਈ, ਖਤਮ।
ਫਿਰ ਜ਼ਿਮੀਦਾਰ ਦੀ ਫਸਲ ਦਾ ਤਾਂ ਕੋਈ ਇਤਬਾਰ ਨਹੀਂ ਹੈਗਾ।
ਯਾਰ। ਕਰੂੰਗੇ ਕਿਆ ਹੁਣ ਬਾਈ? ਦੇਖ ਤੂੰ, ਧੂੜ ਉੱਡਦੀ ਆ ਤੁਹਾਨੂੰ ਅੱਜ।
ਹੂੰ ਹਾਂ
ਪ੍ਰਧਾਨ ਯਾਰ ਹੋਰ ਹੈ, ਹੁਣ ਚੱਲ ਤੇ ਤਾਂ ਵੱਢ ਹੋਏ ਆ, ਪੰਜ ਛੇ ਦਿਨ ਹੋ ਗਏ ਵੱਢਿਆਂ ਨੂੰ, ਜਾਂ ਟਰਾਲੇ ਵਿਹਲੇ ਤੇ ਹੁਣ ਕੰਮ ਦਾ ਜ਼ੋਰ ਆ।
ਹੂੰ ਹੂੰ ਹੂੰ
ਹੁਣ ਜੇ ਕਿਸੇ ਟਰਾਲਾ ਮੰਗ ਕੇ ਲੈ ਜਾਂਦੇ ਆ, ਕਹਿੰਦਾ ਬਾਈ ਮੇਰਾ ਸਵੇਰੋਂ ਵਿਹਲਾ ਕਰ।
ਅਗਲਾ ਕਹਿੰਦਾ ਬਾਈ ਮੈਨੂੰ ਦੇ। ਮੈਂ ਇਹਨੂੰ ਪਰਸੋਂ ਕਰਿਆ ਫੋਨ, ਮੈਂ ਕਿਹਾ ਮੈਂ ਪੜਾਉਣੀ ਆ ਤਾਂ ਹੀ ਅੱਜ ਕਰਕੇ
ਹਾਂ ਹਾਂ, ਮੈਂ
ਆਹੋ ਉਹੀ ਗੱਲ ਆ ਫਿਰ।
ਆਇਆ ਇਹ।
ਤਾਂ ਹੀ ਅੱਜ ਖਾਲੀ ਕਰਕੇ ਆਇਆ।
ਹਾਂ
ਪ੍ਰਧਾਨ ਜੀ ਝੜਦੀ ਬਹੁਤ ਹੈ, ਖੜੀ ਔਰ ਹੁਣ ਰੀਲ ਝਾੜੀ ਜਾਂਦੀ, ਸੁੱਕੀ ਜਾਂਦੀਆਂ, ਉਹ ਕਰੇ ਵੀ
ਹਾਂ ਹਾਂ,
ਇਹ ਸੁੱਕ ਗਈ ਜਿਹਨੇ ਝਾੜਦੀ ਗਰੀਬੀ
ਕਿਆ।
ਇਹ ਹਾਂ, ਇੱਕ ਮੈਂ ਹੋਰ ਦੇਖਿਆ, ਜੇ ਟਰਾਲਾ ਚਾਰ ਪੰਜ ਦਿਨ ਖੜਾ ਮੋਚਰ ਫੇਰ ਫੜ ਦਿੰਦਾ।
ਤਾਂ ਹੋਰ ਝਾੜਦੀ ਆ ਇਹ।
ਹਾਂ, ਫੜਦਾ ਏ,
ਫੜਦਾ।
ਹਾਂ, ਸਾਡੇ ਸੁੱਕੀ ਦੀ ਫੇਰ ਮੋਚਰ ਫੜਦੇ ਉਹਨੇ।
ਉਹੀ ਗੱਲ ਹੈ।
ਹੁਣ ਕਿੰਨਾ ਆਇਆ?
ਕੱਲ ਮੋਚਰ ਵਾਲੀ ਸੋਲਾਂ ਕਾਲੇ ਵਾਲੀ ਮਸ਼ੀਨ ਦਾ ਸੋਲਾਂ ਕੱਢਿਆ ਆਪਾਂ ਨੇ ਉਹਨੇ,
ਪੰਦਰਾਂ।
ਪੰਦਰਾਂ।
ਪੰਦਰਾਂ ਪੰਦਰਾਂ ਕੱਢਿਆ, ਜਿਹੜੇ ਗੇਟ ਪਰ ਬੈਠੇ ਉਹਨੇ ਤੇਰਾਂ ਕੱਢਿਆ।
ਹਾਂ
ਅੱਛਾ,
ਗਾਹਾਂ ਉਹਨਾਂ ਨੇ ਮੰਡੀ ਵਾਲਿਆਂ ਨੇ ਕੱਢਿਆ, ਕਹਿੰਦੇ ਇਹ ਤਾਂ ਬਾਈ ਤੇਈ ਆ।
ਲੈ
ਲੈ
ਮੂੰਹ ਗੱਲ ਕੱਢਿਆ ਜਾਣੀ ਮਸ਼ੀਨ ਨਹੀਂ ਲਿਆਂਦੀ, ਕਹਿੰਦੇ ਤੈਨੂੰ ਲਾ।
ਮੂੰਹ ਨਾਲੇ ਕੱਢਦਾ ਕਾ ਮਸ਼ੀਨ ਉਈਓ ਬਣਾਈ ਹੈ ਕਿ ਮੂੰਹ ਨਾਲ ਕਿਸੇ ਸੱਲ ਪਾਏ ਵੇ ਆ।
ਹਾਂ ਹਾਂ, ਦੇਖ ਲੈ ਬਾਈ, ਬਹੁਤ ਔਖਾ ਬਾਈ।
ਲਾਲੇ ਦੇ ਕੱਢਿਆ ਹੋਣਾ, ਲਾਲੇ ਦੇ, ਲਾਲੇ ਦੇ।
ਹੈਂ, ਹਾਂ,
ਲਾਲਾ ਵੀ ਕਿਆ ਕਰੇ, ਸਭ ਤੰਗ ਹੈ ਬਾਈ।
ਸਾਰੇ ਤੰਗ ਆ ਬਾਈ, ਹਾਲਾਤ ਮਾੜੇ ਹੀ ਆ।
ਹਾਂ, ਸਭ ਤੋਂ ਜ਼ਿਆਦਾ ਤੰਗ ਹੈ ਜ਼ਿਮੀਂਦਾਰ,
ਹੂੰ
ਬਸ ਸਾਂਭਣੀ ਔਖੀ ਆ ਫਸਲ ਬਹੁਤ।
ਮਜ਼ਦੂਰ। ਮਜ਼ਦੂਰ ਦੇਖ ਹੁਣ ਤੂੰ, ਜਿਹੜੇ ਪੱਲੇ ਤੇ ਖਾਣਾ ਬੈਠ ਕੇ ਬਾਈ ਇਹਨਾਂ ਦਾ ਰਾਸ਼ਨ ਕਿਆ ਹੁਣ ਲਾ ਲੈ ਲਾਲਾ ਦਊ ਉਹਨਾਂ ਨੂੰ।
ਹੂੰ ਲਾ ਲਈ ਦੰਦਾ।
ਫਿਰ ਹੁਣ ਦੱਸ ਕਿਆ ਕਰੂਗਾ ਬੰਦਾ?
ਹਲ ਭੁੱਖ ਮਰੀਓ ਬਹੁਤ ਹੋ ਗਈ, ਜਿੱਥੇ ਮਰਜ਼ੀ ਦੇਖ ਲੈ।
ਚਾਲੀ ਪੰਜਾਹ ਬੰਦਿਆਂ ਦਾ ਰਾਸ਼ਨ ਕਿਤੇ ਥੋੜਾ ਹੀ ਹੈ।
ਹੂੰ ਲੈ ਹੋਰ ਕਿਆ,
ਮੈਂ ਕਹਿੰਦਾ ਦਸ ਹਜ਼ਾਰ ਦਾ ਖਰਚਾ ਰੋਜ਼ ਦਾ ਹੋਣਾ।
ਪੰਜ ਹਜ਼ਾਰ ਰੁਪਏ ਦਿੰਦਾ ਤਾਂ ਰੋਟੀ ਖਾ ਜਾ, ਪੰਜਾਹ ਜਣੇ ਆ, ਦੇਖ ਲਾ।
ਫੇਰ ਫੇਰ ਕਿਆ ਕਰਨਾ ਹੈ, ਸਾਲਾ
ਹਾਂ,
ਬਹੁਤ ਔਖਾ।
ਔਖਾ ਕੰਮ ਹੋ ਗਿਆ ਯਾਰ।
ਕਹਿੰਦੇ ਰਾਸ਼ਨ ਵੇਲਾ ਔਖਾ ਹੋਇਆ ਭਾਈ, ਮਖਾ ਦੋ ਟੋਟੇ ਮੇਰੇ ਭਰ ਲਓ, ਆਹੀ ਕਰ ਸਕਦੇ
ਆਹੋ ਠੀਕ ਹੈ ਗੱਲ, ਕਟਾ ਲਓ ਇਹ
ਹਾਂ ਵੀ ਭਾ ਵੀ ਭੱਜ ਨਾ ਜਾਇਓਗਾ ਬਸ।
ਪਟਾ ਪਟਾ ਕੇ ਕਟਾ ਲਿਓ। ਹਾਂ, ਮਖਾ ਭੱਜ ਨਾ ਜਾਇਓ, ਦੋ ਟੋਟੇ।
ਆਪਾਂ ਦੋ ਦੋ ਟੁੱਟੇ ਕੇ ਕਟਾ ਲਿਓ।
ਹਾਂ, ਮੈਂ ਕਟਾ ਲਿਓ ਦੋ ਟੋਟੇ।
ਕਹਿੰਦੇ ਅਸੀਂ ਲਿਆਂਦੇ ਕਟਾ ਕੇ ਭਾਈ, ਹੋਰ ਕਿਆ ਕਰਨਾ।
ਹਾਂ, ਹੋਰ ਕਿਆ, ਮੈਂ ਭਰ ਲਓ ਭਾਈ ਦੋ ਟੋਟੇ ਕਟਾ ਲਿਓ ਆਪਣੇ।
ਹਾਂ,
ਹਾਂ, ਹੋਰ ਕਿਆ,
ਤੇ ਹੋਰ ਯਾਰ ਸੇਵਾ ਪਤਾ ਲੱਗੂਗੇ
ਨਹੀਂ ਔਖਾ ਹੋ ਗਿਆ ਜੀ ਜ਼ਿਆਦਾ।
ਯਾਰ।
ਬਹੁਤ ਔਖਾ ਬਾਈ।
ਕਦੇ ਨਹੀਂ ਹੋਇਆ ਆਪਣੀ ਸੋਝੀ ਮਾਂ ਆਹ ਕੰਮ ਨਹੀਂ ਕਦੇ ਹੋਇਆ।
ਹਾਂ ਹੂੰ
ਚਲੋ ਹੜਤਾਲ ਹੁੰਦੀ ਹੈ ਇੱਕ ਦੋ ਦਿਨ ਦੀ,
ਇੱਕ ਦੋ ਦਿਨ ਦੀ ਹੁੰਦੀ। ਹੂੰ
ਹੂੰ
ਜਦੋਂ ਫੈਸਲਾ ਹੋ ਜਾਂਦਾ ਖੁੱਲ ਜਾਂਦੀ ਹੈ।
ਮੈਂ ਤਾਂ ਕਹਿੰਦਾ
ਨਾ ਹੁਣ ਮੈਨੂੰ ਤਾਂ ਮੁੱਦਾ ਹੀ ਨਹੀਂ ਪਤਾ ਲੱਗਦਾ ਵੀ ਸੈਂਟਰ ਨਹੀਂ ਚੱਕਦੀ ਕਿ ਪੰਜਾਬ ਸਰਕਾਰ ਨਹੀਂ ਚੱਕਦੀ, ਕਿਆ ਰੌਲਾ ਹੈ
ਮੁੱਦਾ ਤਾਂ ਨੇ ਲੇਬਰ ਦਾ ਹੋਇਆ ਵਾ ਇੱਕ ਮੈਨੂੰ ਲੱਗਦੀ।
ਲੇਬਰ ਦਾ ਯਾਰ ਇੱਕ ਹੋਇਆ ਪਿਆ, ਇੱਕ ਸੈਲਰ ਵਾਲਿਆਂ ਦਾ ਹੋਇਆ ਪਿਆ।
ਪਿੱਛੇ ਨਾ ਬੰਨ ਇਹਨਾਂ ਦਾ ਆੜ੍ਹਤੀਆਂ ਦਾ ਬਾਨਵੇਂ ਕਰੋੜ ਰੁਪਏ ਪਿਛਲਾ ਖੜਾ ਏ
ਹਾਂ ਹੂੰ
ਸੈਂਟਰ ਵੱਲ?
ਸੈਂਟਰ ਵੱਲ, ਜਿਹੜੀ ਇਹਨਾਂ ਦੀ ਜਿਹੜੀ ਕਿ ਮਿਹਨਤ ਹੁੰਦੀ ਹੈ ਆੜ੍ਹਤੀਆਂ ਦੀ, ਉਹ ਨਹੀਂ ਦਿੱਤੀ ਹੈਗੀ।
ਅੱਛਾ,
ਇਹ ਕਹਿੰਦੇ ਇੱਥੇ ਸਾਡੀ ਹੋਰ ਵਧਾਓ, ਨਾਲੇ ਉਹ ਮੰਗਾਇਆ ਦੋ ਸਾਡਾ।
ਵਧਾਓ ਤਾਂ ਇੱਕ ਪਾਸੇ ਖਾਣੀ ਖਾਣੀ ਹੈ ਕਿ ਪਹਿਲੀ ਤਾਂ ਲੈ ਲਓ,
ਮੈਨੂੰ ਤਾਂ ਲੱਗਦੀ ਵੀ ਖੇਤੀਬਾੜੀ ਸਿਸਟਮ ਥੋੜਾ ਬੰਦ ਹੋ ਜਾਣਾ, ਦੋ ਸਾਲ ਹੋਰ।
ਹੋ ਜਾਊਗਾ।
ਵਧੀਆ ਸਾਡਾ ਵੀ ਖਹਿੜਾ ਛੁੱਟ ਜੂਗਾ ਯਾਰ, ਠੀਕ ਨਹੀਂ ਗੱਲ?
ਹਾਂ, ਹੋਰ ਕਿਆ,
ਆਹ
ਮਾਹੌਲ ਦੀ ਗੱਲ ਨਹੀਂ, ਖਹਿੜਾ ਛੁੱਟ ਜੂਗਾ।
ਚੱਕ ਚੱਕ ਡੱਬਾ ਬਣਾ ਲੇਬਰ ਚੌਂਕ 'ਚ, ਪੰਜ ਸੌ ਰੁਪਏ ਆ ਕੇ ਪਾ ਕੇ ਆਇਓ।
ਆਹ ਨਾ ਠੀਕ ਹੈ, ਉਹਨੂੰ ਪਤਾ ਵੀ ਸਾਡਾ ਪੰਜ ਸੌ ਪੈ ਗਿਆ ਹੋਣਾ, ਪੰਜ ਸੌ ਪਤਾ ਤਾਂ ਹੈਗਾ ਵੀ ਸਾਡਾ ਧਿਆਨ ਨੂੰ ਪੈ ਜਾਣਾ।
ਹਾਂ ਹਾਂ, ਕਿਲੋ ਸੇਬ ਲਿਆਓ, ਬਾਕੀ ਘਰ ਦੇ ਲਿਆ ਦਿਓ ਚਾਰ ਸੌ ਰੁਪਈਆ।
ਇੱਥੇ ਤਾਂ ਹੁਣ ਲੱਖਾਂ ਰੁਪਇਆ ਲਾਇਆ ਵਾ ਖੜੀ ਨੀਲੇ ਸਮਾਨ ਥੱਲੇ, ਚਾਹੇ ਬੱਦਲ ਆ ਜਾਵੇ, ਕੁਛ ਆ ਜਾਵੇ, ਖਤਮ ਹੈ
ਹਾਂ ਹੂੰ
ਇਹ ਤਾਂ ਇਹ ਤਾਂ ਮੈਂ ਮੌਸਮ ਨੇ ਬਹੁਤ ਸਾਥ ਦਿੱਤਾ ਵਾ, ਜਿੱਦਾਂ
ਕਹਾਣੀ, ਜੇ ਮੀਂਹ ਪੈ ਜਾਵੇ।
ਹਾਂ,
ਬੱਦਲਬਾਈ ਹੋ ਗਈ ਉਦੋਂ ਦੇਖੀ ਕਿਆ ਹਾਲ ਹੋਣਾ ਏ।
ਹੋਰ ਹੈ।
ਮੌਸਮ ਠੀਕ ਹੈ ਕਿ ਮਹਾਰਾਜ ਦੀ ਕਿਰਪਾ ਫਿਰ ਵੀ।
ਹਾਂ
ਹਾਂ
ਆਹੋ, ਜਿਹੜਾ ਪੈਣਾ ਤਾਂ ਪਹਿਲਾਂ ਪੈ ਲਿਆ ਜੀ, ਹੁਣ ਚੱਲ ਧੁੱਪ ਤਾਂ ਹੈਗੀ ਆ।
ਹਾਂ
ਹਾਂ ਹਾਂ
ਹੂੰ
ਲੈ ਸਾਡਾ ਆਹ ਬੰਦਾ ਪੱਕਾ ਹੈ, ਦੇਖ ਲੈ ਕਿਸਾਨ ਯੂਨੀਅਨ ਦਾ।
ਡੀਸੀ ਕਰ ਯਾਰ ਆਪਣੇ ਬੰਦੇ ਤਿਆਰ।
ਇਹਦੀ ਕੋਈ ਨਹੀਂ ਬੋਲਿਆ, ਦੇਖਿਆ ਬੋਲਿਆ ਕੋਈ ਲੀਡਰ?
ਵੀਰੇ,
ਬਸ ਧੁੱਪੇ ਭਲੀ ਹੈ ਨਾ।
ਲੀਡਰਾਂ ਨੇ ਕਿਆ ਬੋਲਣਾ?
ਹਾਂ।
ਹੂੰ
ਜਿਹੜੇ ਜਾਂ ਇਕੱਠੇ ਹੋ ਕੇ ਜਾਓ ਮੰਡੀਆਂ 'ਚ, ਕੋਈ ਜਾਂਦਾ?
ਉਹੀ ਉਹੀ ਗੱਲ ਹੈ, ਹੁਣ ਸਾਰੇ ਜਾਣ।
ਵੀ ਕੋਈ ਵੀ ਨਹੀਂ ਜਾਂਦਾ, ਮੈਨੂੰ ਤਿੰਨ ਦਿਨ ਹੋ ਗਏ ਬੈਠੇ ਨੂੰ।
ਇਹ ਆ ਦੇਖ ਲੈ।
ਤੇਰੀ ਮੇਰਾੜੀ ਦੇ ਚਾਰ ਦਿਨ ਵੱਢੇ ਨੂੰ ਹੋ ਗਏ, ਕਾਲੀ ਹੋਣ ਲੱਗੀ ਵਿੱਚੋਂ
ਹਾਂ
ਆ
ਫੈਲੀ ਪਈ।
ਹਾਂ ਹਾਂ, ਹੋਰ ਕਿਆ।
ਸਰਕਾਰ ਤੋਂ ਨੇ ਆੜਤੀ ਨੂੰ ਕਿਹਾ ਵੀ ਆ
ਹੁਣ ਲੈ ਕਿਤੇ ਆੜਤੀ ਦਾ ਫੋਨ ਤਾਂ ਨਹੀਂ ਆ ਗਿਆ ਵੀ ਭਰਨ ਲੱਗੇ ਆ।
ਨਹੀਂ ਨਹੀਂ ਲੈ। ਹੂੰ
ਅయ్యਾ ਹੋ ਜਾਊਗਾ ਪ੍ਰਧਾਨ, ਤਿੰਨ ਚਾਰ ਦਿਨ, ਦੋ ਤਿੰਨ ਦਿਨ ਦਾ ਫੈਸਲਾ ਹੋ ਜਾਊਗਾ।
ਸੋਮਵਾਰ ਤਾਂ ਇਹਨਾਂ ਨੇ ਲੈ ਲਈ, ਸੋਮਵਾਰ ਤੱਕ ਤਾਂ ਕਹਿੰਦੇ ਸੋਮਵਾਰ ਨੂੰ ਮੀਟਿੰਗ ਆ ਹੁਣ ਦੁਬਾਰਾ।
ਸੋਮਵਾਰ ਲੈ ਲਿਆ ਫੈਸਲੇ ਬਾਰੇ।
ਅੱਛਾ,
ਹੂੰ
ਹਾਂ, ਉਹਦੇ ਬਾਅਦ ਹੱਲ ਹੋਊਗਾ, ਜੇ ਹੋਇਆ ਕੋਈ ਅੱਬਲ ਮੁਸ਼ਕਲ ਹੈ।
ਐਦਾਂ ਇੰਨੇ ਨੂੰ ਸਾਡੀ ਜੀ ਅੱਧੀ ਹਜ਼ਾਰ ਨਹੀਂ ਖੇਤਾਂ ਜਿਹੜੀ ਗਰੀਬੀ ਹੈ।
ਝੜਦੀ ਆ, ਝੜਦੀ ਆ।
ਹਾਂ ਹਾਂ, ਬੱਲੇ ਬੱਲੇ। ਸੌ
ਹੁਣ ਕਿੰਨੀ ਕਰ ਲੂਗਾ ਹੁਣ ਬੰਦਾ ਇਕੱਠੀ?
ਹੂੰ
ਪਹਿਲਾਂ ਅੱਜ ਤਰੀਕ ਦੀ ਪੰਜ।
ਬਾਹੂ ਜਗ੍ਹਾ ਨਾ ਵਿੱਚ ਮਿੱਤਰਾ ਦਈ ਜਿਹੜੀ ਤੇਰੇ ਮੂਹਰੇ ਹੈ, ਠੀਕ ਹੈ ਨਾ?
ਹਾਂ ਠੀਕ ਆ।
ਉੱਥੇ ਪਾਲੀ ਟੀਨਾ
ਹਾਂ,
ਹਾਂ ਠੀਕ ਆ, ਠੀਕ ਆ।
ਪਰਲੇ ਸਿਰੇ ਗੋਪੀ ਆ ਕੇ ਨਹੀਂ ਪਰਾਂ ਜਾ ਕੇ ਮੱਥੇ ਪਰ ਮੂਹਰੇ ਲਾ ਦੇ ਇੱਟ।
ਪਾਉਣ, ਹਾਂ ਹਾਂ ਪਾਉਣੀ ਆ। ਹੂੰ
ਬਸ
ਆਪਣੀ ਫਸਲ ਬੰਦਾ ਆਪਣੀ ਸਕਾਉਣੇ ਜੋਗੀ ਜਗ੍ਹਾ ਕਰਨੀ ਪੈਣੀ, ਠੀਕ ਹੈ?
ਹਾਂ ਹਾਂ,
ਜ਼ਿਮੀਂਦਾਰ ਨੂੰ ਜਿਹੜੇ ਹਾਲਾਤ ਆ ਗੌਰ ਸਰਕਾਰਾਂ ਦੇ, ਹੈ ਕਿ
ਇਹ ਹਾਲਾਤ
ਕਰਨਾ ਪੈ ਕਰਨਾ ਪੈਣਾ ਬਾਈ ਇਹ।
ਨਹੀਂ? ਕਰਨਾ ਪੈਣਾ ਇਹ।
ਹੂੰ ਪੱਕਾ।
ਫਿਰ ਆਪਣੀ ਟਾਹ ਨਾ ਜਿੱਥੇ ਜੀ ਕਰਦਾ, ਜਿੱਥੇ ਮਹਿੰਗੀ ਉੱਥੇ ਵੇਚਿਆ ਚੁੱਪ ਕਰਕੇ,
ਹਾਂ ਹਾਂ ਹਾਂ,
ਇਹ ਤਾਂ
ਠੀਕ ਨਹੀਂ ਗੱਲ?
ਇਹੀ ਕੰਮ ਕਰਨਾ ਪੈਣਾ ਹਰੇਕ ਨੂੰ ਇਹ।
ਹਰੇਕ ਨੂੰ ਕਰਨਾ ਪੈਣਾ ਇਹ ਦਿਖਦਾ ਏ।
ਹੁਣ ਆਹੀ ਕੁਛ ਹੋਣ ਲੱਗਿਆ, ਉਹੀ ਕੁਛ ਤਾਂ ਕਰਨੇ ਨੂੰ ਫਿਰਦਾ ਤਾਂ ਮੋਦੀ ਵੀ ਜ਼ਿਮੀਂਦਾਰ ਆਪਣਾ ਰੇਟ ਨਾ
ਹੂੰ
ਠੇਕੇ ਵਾਲਿਆਂ
ਜਿਹੜੀ ਕੁਆਲਿਟੀ ਵਿਕੂ।
ਸੁਣਨ ਵਾਲਾ ਨਾ ਨਾ ਸੁਣਦੇ।
ਘਟਾਓ, ਆਪਣੇ ਆਪਣੀ ਬਸ ਕਰੀ ਜਾਓ ਜਿਹੜੀ ਹੈਗੀ ਹੈ।
ਹਾਂ
ਉਹ ਫਿਰ ਇਹੀ ਕੁਝ ਹੋਣਾ, ਠੇਕਾ ਨਹੀਂ
ਹਾਂ
ਹਾਂ,
ਬੰਦ ਕਰ ਦੇਣੀ ਉਹਨੇ, ਆਪਣੀ ਨੂੰ ਸਾਂਭ ਹੋਣੀ ਅਗਰ ਯਾਰ
ਬਸ
ਆਪਣੀ ਦਾ ਵਿੱਚ ਵਿੱਚ ਵੀ ਕਿਆ ਕੱਢ ਲੂੰਗਾ ਤੂੰ, ਵਿਕਣਾ ਹੀ ਨਹੀਂ ਹੈਗਾ, ਠੇਕੇ ਵਾਲੀ ਕਿਹਨੇ
ਕਿਆ ਕੱਢੂਗਾ ਤੂੰ?
ਆਹੋ, ਉਹੀ ਗੱਲ ਆ ਯਾਰ, ਆਪਣੀ ਇੰਨੀ ਕੁ
ਪੁੱਛਣੀ ਹੈ?
ਫੇਰ ਕਹੀ ਜਾਂਦੇ ਨਿਆਣੇ, ਉਹ ਫੇਰ ਕਹਿੰਦੇ ਨਿਆਣੇ ਬਾਹਰ ਨੂੰ ਜਾਂਦੇ, ਨਿਆਣੇ
ਸਾਹਮਣੇ ਕਰੂੰਗੇ।
ਮੇਰੀ ਤਾਂ
ਕਹੂੰਗੇ ਕਿਆ?
ਹਾਂ,
ਲੈ ਹੁਣ ਬੁੜੇ ਨੇ ਹੀ ਭੱਜ ਜਾਣਾ ਜੇ ਇਹੀ ਹਾਲਾਤ ਰਹੇ।
ਮੈਂ ਤਾਂ ਮਿਸਰੀ ਪਾਸ ਤੱਕ ਜਾਂਦਾ
ਉਹ ਆਹ ਹੁਣ ਆਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਇਹੀ ਤੇ ਇਹਦਾ ਮੂੰਹ ਕਹਿੰਦਾ ਕਹਿੰਦਾ ਦਿਖਾ ਦੂੰਗਾ ਜੀ ਹਾਰ ਰਿਹਾ ਵੀ ਮੈਨੂੰ ਜਾਣਦੇ ਹੁਣ ਪਰਾਂ ਬਾਹਰ
ਹਾਂ ਹੂੰ
ਉਹ ਬਾਹਰ ਵੀ ਕਿੰਨਾ ਕੁ ਉਹ ਹੈ, ਬਾਹਰ ਸਾਰੀ ਬਾਹਰ ਨੂੰ ਲੱਗੇ ਜਾਣ, ਉਧਰ ਆਈ ਕੁਛ ਹੋ ਜਾਣਾ।
ਨੂੰ।
ਕੁਛ ਨਾ ਕੁਛ ਤਾਂ ਸਾਲਾ ਬ- ਬਣੂਗਾ ਹੀ।
ਉਹ ਤਾਂ ਕੁਛ ਤਾਂ ਹੈ ਇੱਥੇ ਤੈਨੂੰ ਐ ਨਹੀਂ ਪਤਾ ਵੀ ਮੇਰੀ ਸਾਲੀ ਜ਼ੀਰੋ ਦਿਹਾੜੀ ਪੈਣੀ ਕਿ ਪੰਜ ਰੁਪਏ ਪੈਣੀ ਕਿ ਦਸ ਪੈਣੀ,
ਕੋਈ ਪਤਾ ਨਹੀਂ,
ਨੌ
ਇੱਥੇ ਕੋਈ ਸੁਰ ਨਹੀਂ।
ਖਰਚਾ ਵੱਧ ਹੈ,
ਨੌ ਨੌ ਹਜ਼ਾਰ ਦਾ ਆਇਆ
ਆਹ
ਆਮਦਨ ਘੱਟ ਹੈ।
ਹਾਂ, ਵਿਕੇ ਨਹੀਂ ਰਹੀ ਆਮਦਨ ਵੀ ਕਿਆ ਕਰੂਗਾ,
ਹੋਰ ਹੈ।
ਹਾਂ
ਵਿਕਦੀ ਹੋ ਨਹੀਂ।
ਹਾਂ ਕਰੂੰਗਾ ਕਿਆ ਤੂੰ ਹੁਣ?
ਹਾਂ,
ਗੇੜਾ ਗੂੜਾ ਲੈ ਕੇ ਦੇਖਿਆ ਖੇਤ ਤੱਕ ਨੂੰ,
ਔਖਾ ਹੋ ਗਿਆ ਕੰਮ।
ਬਸ ਹੁਣ ਇੱਕ ਟਰੇਲਾ ਕੱਲ ਤਾਰ ਕੇ ਆਇਆ ਕਿ ਹੁਣ ਤਾਰ ਕੇ ਆਏ?
ਖੇਤ ਤੱਕ ਨੂੰ ਗੇੜਾ ਮਾਰਿਆ
ਇੱਕ ਕੱਲ੍ਹ ਤਾਰ ਕੇ ਆਇਆ।
ਇੱਕ ਹੁਣ
ਹਾਂ ਇੱਕ ਹੁਣ।
ਪ੍ਰਧਾਨ ਜੀ ਸਾਂਭਣੀ ਬਹੁਤ ਔਖੀ ਹੈ,
ਮੈਂ ਢੇਰੀ ਲਾਤੀ ਬਸ ਗਈ ਹੈ।
ਹਾਂ ਪਈ ਆ।
ਸਾਂਭਣੀ ਵੀ ਬਹੁਤ ਔਖੀ ਹੈ ਜੀ।
ਹੁਣ ਤਾਂ ਇਹ ਹੈ।
ਹਾਂ ਹਾਂ, ਹੁਣ ਮੈਨੂੰ ਐ ਵੀ ਟਰਾਲੀ 'ਚ ਕਾਲੀ ਨਾ ਹੋ ਜਾਵੇ।
ਤੇ ਹੁਣ ਮੈਂ ਹੁਣ ਤਰਪਾਲਾਂ ਲਿਆਵਾਂ ਦੋ,
ਹਾਂ,
ਲਿਆਉਣੀਆਂ ਪੈਣੀਆਂ ਬਾਈ।
ਇੱਥੇ ਸ਼ੈੱਡ ਜੀ ਨੂੰ ਕਰ ਦੂੰਗਾ ਢੇਰੀ, ਹੈ ਤਾਂ ਸੁੱਕੇ ਜਮਾ ਹੀ।
ਹੂੰ ਹਾਂ ਹਾਂ,
ਹੋਰ ਕਾ ਕਰਨੇ ਯਾਰ ਹੁਣ? ਹੁਣ ਜੇ ਚਾਹੇ ਬੱਦਲ ਬਾਈ ਹੋਈ ਪਈ ਨਾ ਮਸ਼ੀਨ ਮਿਲਣੀ ਤੈਨੂੰ ਨਾ ਕੁਛ ਮਿਲਣਾ ਫਿਰ।
ਨਹੀਂ ਮਿਲਣੀ।
ਫੇਰ
ਹੂੰ
ਆਪਣਾ ਇੱਕ ਟਰੇਲਾ ਭਰ ਕੇ ਖੜਾ ਦੂੰਗਾ, ਇੱਕ ਢੇਰੀ ਕਰ ਦੂੰਗਾ ਇੱਥੇ, ਸਮਾਨ ਕੱਢ ਕੇ ਲਾਉਂਦੇ ਪਿੱਛੇ ਸਾਈਡ 'ਤੇ ਬਾਹਰ।
ਹੋਰ ਕਿਆ। ਹਾਂ, ਸਮਾਨ ਕੱਢ ਦੇ ਬਾਹਰ, ਸ਼ੈੱਡ ਬਣਾ ਲਾ ਬਾਈ ਆਪਣੀ ਉਰੇ।
ਹੋਰ ਕਿਆ, ਇਹੀ ਕੁਝ ਇਹੀ
ਹੂੰ
ਆਪਣਾ ਆਪਣਾ ਟਰਾਲਾ ਦੋ ਦਿਨ ਖੜ ਵੀ ਜਾਊਗਾ, ਜਿਹਦੇ ਮੰਗਣ ਮਾਂ ਲੈਣਾ ਉਹ ਤਾਂ ਵਿਹਲਾ ਕਰਨਾ ਪੈਣਾ ਜਦੇ
ਕੁਝ ਕਰਨਾ ਪੈਣਾ ਹੁਣ। ਉਹਦਾ ਕਹਿਣਾ ਬਾਈ ਮੈਨੂੰ ਚਾਹੇ ਦੇ ਖਾਲੀ ਕਰਕੇ।
ਹੂੰ
ਫੇਰ।
ਹੁਣ ਆਹ ਕਾਲੇ ਨੇ, ਕਾਲੇ ਦਾ ਭਾਲਿਆ ਹੀ ਨਹੀਂ ਪ੍ਰਧਾਨ ਨੇ।
ਹਾਂ,
ਹਾਂ
ਹੁਣ ਉਹ ਕਹਿੰਦਾ ਮੈਨੂੰ ਕਾਲੇ ਦਾ ਗੇੜਾ ਆਇਆ ਪਿਆ,
ਆਓ ਫਿਰ।
ਹੂੰ
ਤਾਂ ਕਾਲੇ ਨੇ ਬਿੱਟ ਕਰਕੇ ਦਿੱਤਾ।
ਹੁਣ ਜੈਲੇ ਨੇ ਅੱਜ ਮੇਰੇ ਵਾਲਾ ਭਰਨਾ ਏ, ਮੈਂ ਕਿਹਾ ਭਾਈ ਆਪਣਾ ਮੇਰਾ ਫਿਰ ਖਾਲੀ ਕਰ, ਕੱਲ ਨੂੰ ਫੇਰ
ਹੂੰ
ਆਹੋ ਫਿਰ ਉਹਦਾ ਫੇਰ ਹੋਗਾ ਯਾਰ,
ਭਰਾਉਣੀ ਆ ਫਿਰ।
ਹੂੰ
ਹਾਂ,
ਹੁਣ ਕਿਆ ਕਰੇ?
ਨਹੀਂ ਅੱਗੇ ਚੱਲ ਬੰਦਾ ਬਣਾਉਂਦਾ।
ਐਨੀ ਪ੍ਰੋਫਿਟ ਮੈਂ ਖੇਤੀ ਵੀ ਨਹੀਂ ਹੈਗੀ ਵੀ ਦੋ ਦੋ ਟਰੇਲੇ ਬਣਾ ਲਈਏ।
ਹੋਰ ਕਿਆ।
ਬਣਾ ਕੇ ਕਿਆ ਕਰੂੰਗਾ, ਇੱਥੇ ਬਿਪਤਾ ਖੜੀ ਹੋਈ ਪਈ ਹੈ।
ਹਾਂ ਹਾਂ,
ਪਹਿਲੇ ਹੀ ਬਿਪਤਾ ਹੋਈ ਪਈ ਆ
ਹਾਂ
ਖਾਲੀ ਕਰਨੀ ਵਿਵਸਥਾ ਪਈ ਵੀ ਆ।
ਇੱਥੇ
ਯਾਰ। ਇਹ ਗੱਲ ਤੇ ਜ਼ਿਮੀਂਦਾਰ ਮਰਦਾ ਬਸ, ਹੋਰ ਕੋਈ ਗੱਲ ਨਹੀਂ ਹੈਗੀ।
ਹੋਰ ਕਿਆ।
ਇੱਥੇ ਮਰਦਾ ਆ ਕੇ ਸਭ ਕੁਝ ਕਰ ਲੈਣਾ
ਹੂੰ
ਯਾਰ ਸਾਲਾ ਕੋਈ ਸੁਣਦਾ ਹੀ ਨਹੀਂ ਐਤਕੀ ਤਾਂ ਜਮਾ ਹੀ ਸਾਲਾ ਉਹੀ ਹੋ ਗਿਆ।
ਸਾਰਾ ਕੁਛ।
ਆੜਤੀ ਕਹਿੰਦਾ ਕੋਈ ਜ਼ਿਮੀਂਦਾਰ ਨਹੀਂ ਇਕੱਠਾ ਹੋ ਕੇ ਆਉਂਦਾ, ਕੋਈ ਯੂਨੀਅਨ ਵਾਲਾ ਨਹੀਂ, ਕੋਈ ਸਰਕਾਰ ਦੇ ਬੰਦੇ ਤਾਂ ਆਉਣਾ ਹੀ ਕਿਆ, ਸਾਰੇ ਹਰਿਆਣੇ ਬੈਠੇ ਵੋਟਾਂ ਪਾਉਣੇ ਨੂੰ।
ਪਾ ਲਓ ਹਰਿਆਣੇ ਚ ਪੁੱਤ,
ਓ ਯਾਰ,
ਹਾਂ ਹਾਂ
ਕਹਿ ਆਪਣਾ ਪੰਜਾਬ ਹੀ ਸਾਂਭ ਲਓ।
ਸਾਰਾ ਮੁੱਦਾ ਤਾਂ ਲੜ ਕੇ ਨਹੀਂ ਭੱਜੇ ਪਏ ਆ
ਹੂੰ ਵਿਕਦੀ ਉੱਥੇ ਵੋਟਾਂ ਐਮ ਐਲ ਏ ਦੀਆਂ,
ਉੱਥੇ ਵਿਕ ਰਹੀ ਆ
ਵੋਟਾਂ ਐ।
ਬਸ ਤਾਂ ਹੀ।
ਪੂਰੇ ਜਿੰਦਾ ਲਾ ਕੇ ਪੰਜਾਬ ਨੂੰ ਚਾਬੀ ਕੋਲ ਲੈ ਗਏ।
<laughs>
ਹੋਰ ਕਿਆ ਵੀ ਬੈਠੇ ਰਹੋ।
ਆਈ ਕੋਦਾ ਹਾਂ
ਹਾਂ ਹਾਂ,
ਇਹ ਤਾਂ ਹੈ,
ਕਿਆ ਬਣੂ ਸਾਲਾ ਦੁਨੀਆ ਦਾ।
ਬਹੁਤ ਔਖਾ ਯਾਰ।
ਦੇਖ ਲਓ ਕਿਹੋ ਜਿਹੇ ਹਾਲਾਤ ਹੋ ਗਏ ਬਾਈ।
ਖਾ ਕੰਮ ਸਾਰੇ ਪਤਾ ਲੋੜ ਸਾਰੇ ਜ਼ਿਮੀਦਾਰ ਦਾ ਸਾਰਾ ਕੰਮ ਅਲਝ ਗਿਆ।
ਅੱਸੀ ਅੱਸੀ ਸਾਲ ਦੇ ਬੁੜੇ ਬੈਠੇ ਕਹਿੰਦੇ ਅਸੀਂ ਨਹੀਂ ਦੇਖਿਆ ਜ਼ਮਾਨੇ 'ਚ ਇਹੋ ਜਿਹਾ ਕੰਮ।
ਨਹੀਂ ਦੇਖਿਆ ਹੈਗਾ ਯਾਰ।
ਆਪਾਂ ਨੂੰ ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਖਰਚਾ ਕਰ ਦੂੰ ਧਾਨਾਂ ਦੇ ਸਿਰ ਪਰ।
ਹੋਰ ਧਾਨ ਆ ਗਏ, ਧਾਨ ਆ ਗਏ ਲਿਆ।
ਲੈ ਵੀ ਧਾਨ ਆ ਗਏ, ਆਹ ਵੀ ਕਰ ਲਵਾਂਗੇ, ਆਹ ਦੇ ਦੇ ਦੂੰਗੇ, ਫੜ ਫੜ ਕੇ ਲਾਏ ਵੇ ਆ।
ਹੋਰ ਯਾਰ ਫਸਲ ਪਰ ਦੇਖ, ਕਿਸੇ ਨੇ ਕਿਸ਼ਤ ਕਰਾਈ ਵੀ ਆਪਣੀ ਵੀ
ਹੋਰ ਕਿਆ,
ਹਾਂ ਹਾਂ ਹਾਂ
ਮੇਰੀ ਫਸਲ ਆਈ ਨਹੀਂ ਮੈਂ ਕਿਸ਼ਤ ਤਾਰ ਦੇਣੀ, ਕਿਸੇ ਨੇ ਵਿਆਹ ਧਰਿਆ ਵਿਆ,
ਹੋਰ ਕਿਆ।
ਹਾਂ
ਕਿਸੇ ਨੇ ਕੁਛ, ਸਭ ਜ਼ਿਮੀਦਾਰ ਦਾ ਫਸਲ ਪਰ ਆ ਕੰਮ।
ਹਾਂ ਹਾਂ,
ਹੋਰ
ਫਸਲ ਤੇ
ਆ ਹੁਣ ਦਸ ਦਿਨ ਲੇਟ ਹੋ ਗਈ ਇਹੀ ਪਹਿਲੀ ਤੇ ਮੰਨ ਕੇ ਚੱਲ ਤੂੰ ਦਸ ਤਾਂ ਹੀ ਫੈਸਲਾ ਹੋਊ ਜੇ ਹੋਇਆ, ਦਸ ਦਿਨ ਤਾਂ ਇਹੀ ਲੇਟ ਹੋ ਗਈ ਭਰਤੀ
ਹਾਂ
ਇਹ ਕੰਮ ਖਰਾਬ ਹੈ ਬਾਈ, ਗਾ ਗਾ ਜਮਾ ਹੀ ਪੱਟੀ ਮੇ
ਲੇਬਰ ਆਪਣੇ ਪਰ ਬੈਠੀ ਆ।
ਹੈ।
ਪੱਟੀ ਮੇਸ ਹੋ ਜਾਣੀ।
ਭਾਈ ਸੋਚ ਕੇ
ਠੇਕਾ ਕਿੱਥੇ ਦੇਣਾ?
ਇਹ ਤਾਂ ਤੈਨੂੰ ਦੱਸਦਾ ਬੜੇਵੇਂ ਵਾਲਾ ਮੱਕੀ ਵਾਲਾ ਸਮਾਂ ਆਉਣੇ ਵਾਲਾ ਦੇਖਦਾ ਜਾਈ ਤੂੰ, ਵੰਡ ਕੇ ਲਾਉਣੀ ਪੈਣੀ ਸਭ ਫਸਲ। ਪਰ ਸਾਡੇ ਤਾਂ ਵੰਡੀ ਵੀ ਸਾਡੇ ਧਾਨ ਕਿਹੜੇ ਐ ਆ, ਸਾਡੇ ਤਾਂ ਲੱਕੜੀ ਐ, ਇਹ ਤਾਂ ਸਾਡੀ ਖਾਣੇ ਦੇ ਕੰਮ ਨਹੀਂ ਹੋਣੀ, ਫੂਕਣੇ ਦੇ ਕੰਮ ਤਾਂ ਆਜੂ।
ਸਾਡੇ ਧਾਨ ਕਿਹੜੇ ਆ? ਹਾਂ ਹਾਂ, ਮਹਿੰਗੀ ਹੋ ਜੂ।
ਹਾਂ ਠੀਕ ਆ, ਹੋਰ ਕੀ ਹੈ।
ਹੋਰ ਕਿਆ।
ਆ ਲੱਕੜੀ ਖੜੀ ਸਾਡੇ ਦਾ ਖੇਤਾਂ ਸਾਰਿਆਂ 'ਚ, ਇੰਨੇ ਧਾਨ ਆਪਣੇ ਕਿੱਥੇ ਆ ਪ੍ਰਧਾਨ?
ਹੂੰ ਹਾਂ, ਸਾਡੇ ਨਹੀਂ ਹੈਗੇ ਧਾਨ।
ਜੇ ਕਿਸੇ ਪਰ ਦਸ ਕਿੱਲੇ ਆ ਤਾਂ ਮੰਨ ਕੇ ਚੱਲ ਵੀ ਉਹਦੇ ਪਰ ਦੋ ਤਾਂ ਇੱਕ ਧਾਨਾਂ ਦੇ ਆ, ਬਾਕੀ ਗੰਨਾ ਔਰ ਪਪੂਲਰ ਹੈ।
ਹਾਂ ਹਾਂ, ਹੋਰ ਕਿਆ।
ਹੈ ਕਿਹੜਾ ਰਹਿ ਗਿਆ ਆਪਣਾ ਧਾਨ?
ਹੂੰ
ਇਹੀ ਸਾਲੇ ਰੁਲਦੇ ਫਿਰਦੇ ਸਾਡੇ ਤਾਂ।
ਮੰਡੀ ਮੰਡੀ ਜਾਣੇ ਰੂਹ ਨਹੀਂ ਕਰਦੀ, ਟਰਾਲੀ ਲੈ ਜਾਣੇ ਨੂੰ ਉੱਥੇ ਬੈਠੇ ਆ ਆੜਤੀ।
ਮੈਂ
ਪਤਾ ਇਹੋ ਜਿਹਾ ਕੰਮ ਤਾਂ ਕਰੋਨਾ 'ਚ ਵੀ ਨਹੀਂ ਹੋਇਆ ਜਿਹੋ ਜਿਹਾ ਹੁਣ ਹੋਇਆ ਤਾਂ।
ਹਾਂ, ਨਹੀਂ ਹੋਇਆ।
ਮਾਮਲੇ ਵਾਲੀ ਵੀਡੀਓ ਦੇਖਣ ਲੱਗ ਗਿਆ, ਕਹਿੰਦਾ ਮਾਰ ਦੇ ਥਾਪੀ ਹੁਣ।
ਕੌਣ ਕਹਿੰਦਾ?
ਛੱਕੇ ਨਹੀਂ ਕਹਿੰਦਾ ਹਮਲਾ, ਮੈਂ ਕਿਹਾ ਥਾਪੀ ਉਹਦਾ ਮੱਥਾ ਫੜ ਕੇ ਭੱਜਣ ਵਾਲਾ ਕੰਮ ਹੋਇਆ ਵਾ ਇੱਥੇ।
ਹਾਂ ਹਾਂ
ਹੁਣ ਥਾਪੀ ਵਾਲਾ ਕੰਮ ਗਿਆ ਆ,
ਹੂੰ ਥਾਪੀਆਂ ਦਾ ਪੱਟ ਭੰਨਤੇ ਸਾਲੇ। ਥਾਪੀਆਂ ਦਾ ਥਾਪੀਆਂ
ਹੁਣ ਥਾਪੀ ਵਾਲਾ ਕੰਮ ਗਿਆ। ਹੁਣ ਤਾਂ ਹੁਣ ਤਾਂ ਐ ਮੱਥਾ ਫੜ ਕੇ ਵੀ ਹੁਣ ਕਿਹਨੂੰ ਵੱਢ ਲਈ, ਹੁਣ ਤਾਰ ਕੇ ਕਿੱਥੇ ਆਈਏ ਇਹਨੂੰ, ਹੈ ਕਿ ਨਹੀਂ?
ਬਸ ਬਸ।
ਥਾਪੀਆਂ ਦਾ ਲੈ ਲਿਆ, ਲੈ ਵੀ ਪੈਂਤੀ ਦੇ ਪਾਰ ਉਹਨਾਂ ਨੇ ਲੈ ਲਿਆ।
ਹੋਰ
ਨਾ ਸਹੀ ਹੈ ਜੀ ਪ੍ਰਧਾਨ ਜੀ, ਇਹ ਗੱਲ ਗਲਤ ਹੈ।
ਹਾਂ, ਉਹਨਾਂ ਨੇ ਲੈ ਲਿਆ।
ਹਾਂ
ਅੜ ਰੇ ਕਹਿੰਦਾ ਵੀ ਜਿੰਨਾ ਝਾੜ ਆਇਆ ਉਨਾ ਹੀ ਦੱਸੋ।
ਅਰੇ ਤਾਂ ਮੈਂ
ਆ ਲਾਇਆ ਬਾਈ ਪੈਂਤੀ ਦੇ ਪਾਰ, ਚਾਲੀ ਨੂੰ ਹੱਥ ਲਾਊਗੀ, ਚਾਲੀ ਨੂੰ।
ਵਾਹ ਚੱਕ ਦੇ ਬੱਤੇ
ਹੂੰ ਤਾਂ ਹੀ ਤਾਂ ਖਰੀਦ ਨਹੀਂ ਹੁੰਦੀ ਪਈ ਆ ਮੰਡੀਆਂ 'ਚ, ਤਾਂ ਹੀ ਨਹੀਂ ਖਰੀਦ ਹੁੰਦੀ ਜੀ, ਤਾਂ ਹੀ ਨਹੀਂ ਖਰੀਦ ਹੁੰਦੀ ਹੈਗੀ।
ਹੈਂ? ਹਾਂ ਹਾਂ, ਹੁਣ ਇੱਕ ਇੱਕ ਮਹੀਨਾ ਪੂਰਾ ਪਿੱਟ ਸਿਆਪਾ ਕਰਨਾ ਸੀ, ਮਰ ਗਏ ਜੀ, ਗਲ ਗਏ ਜੀ, ਥਾਪੀ ਮਾਰ ਦੇਣੀ, ਲੈ ਬਾਈ
ਪਤਾ ਮੈਂ
ਹੂੰ
ਚਾਲੀ ਦੇ ਪਾਰ।
ਠੀਕ ਆ, ਜਿੱਤ ਗਏ ਜਿੱਤ ਗਏ ਬਾਹਰ।
ਹਾਂ
ਹਾਂ ਉਹ ਠੀਕ ਹੈ ਗੱਲ।
ਵਾਹ ਤੇਰੇ ਪ੍ਰਧਾਨ ਠੀਕ ਆ ਪ੍ਰਧਾਨ ਜੀ ਮਾਰ ਲੈ।
ਹਾਂ, ਹੋਰ ਕਿਆ।
ਉਹ
ਇਹਨਾਂ ਨੇ ਬਾਪੇ ਵਾਲੀ ਗੱਲ ਹੋਰ ਵੀ ਮਾਰ ਲੈ,
ਹਾਂ
ਹਾਂ
ਹੋਰ ਵੀ ਮਾਰ ਲੈ।
ਸਰਕਾਰਾਂ ਨੂੰ ਤਾਂ ਐ ਵੀ ਜ਼ਿਮੀਦਾਰ ਕੋਲ ਖਬਰ ਕਿੰਨਾ ਕੁ ਪੈਸਾ ਹੈ।
ਪੱਕਾ ਵੀਡੀਓ ਦੇਖਦੇ ਹੀ ਆ ਹੁਣ ਆਪਣੇ ਪਿੰਡ ਨੂੰ ਪਹਿਲਾਂ ਚਾਰ ਲੱਖ ਦੇਖਦਾ, ਪੰਜ ਲੱਖ ਰੋਜ਼ ਇਹ।
ਹੂੰ
ਠੀਕ ਨਹੀਂ ਗੱਲ?
ਉਹੀ ਤਾਂ ਹੈ, ਸਰਕਾਰ ਨੇ ਕਹਿਣਾ ਪਤਾ ਨਹੀਂ ਕਿੰਨਾ ਕੁ ਪੈਸਾ, ਨਹੀਂ ਪਤਾ ਲੋਨਾਂ ਪਰ ਚੱਲਦਾ ਕੰਮ।
ਹਾਂ, ਇੰਨਾ ਗੌਰਮੈਂਟ ਸਰਕਾਰ ਨੂੰ ਨਹੀਂ ਦੇਖਦੀ ਜਿੰਨਾ ਸਾਡੇ ਪਿੰਡ ਨੂੰ ਦੇਖਦੀ ਆ ਗੌਰਮੈਂਟ।
ਜੇ ਬਾਹਰ ਵਾਲੇ ਨਾਲ ਮੁੜ ਕੇ ਆ ਕੇ ਖੇਤੀ ਕਰਨ ਲੱਗ ਜਾਂਦੇ ਵੀ ਮੁਨਾਫਾ ਮੁਨਾਫਾ ਹੀ ਬਹੁਤ ਹੈ।
ਹਾਂ, ਜੇ ਮਹਾਰਾਜ ਨਾ ਆ ਜਾਂਦੇ ਵੀ ਉਹਦੇ ਝਾੜੇ ਬਹੁਤ ਆ।
ਝਾੜੇ ਬਹੁਤ
ਬਾਈ ਜਿੱਥੇ ਬੈਠੇ ਆਪਣਾ ਟੀਕੇ ਬੈਠੇ ਬੈਠੇ ਰਹੋ, ਉਹਨਾਂ ਪੱਟ ਪੱਟ ਲਿਓ।
ਹਾਂ ਬਾਈ, ਠੀਕ ਹੈ, ਬੈਠੇ ਰਹੋ, ਝਾੜ ਝੂੜ ਠੀਕ ਹੈ ਆ।
ਹੈਂ
ਹਾਂ, ਕਿਤੇ ਵੇਚ ਕੇ ਆਪਣੀ ਮਾਲਾ ਚ ਆ ਜਾਓ
ਸਤਾਈ ਅਠਾਈ ਤੀਹ ਦਾ ਹੀ ਨਿਕਲਣਾ, ਜਿੰਨੇ ਮਰਜ਼ੀ ਟਰਾਲੀ ਭਰੀ ਜਾਵੇ।
ਬਾਈ ਇੱਥੇ
ਜਿਹਨੇ ਮਰਜੀ।
ਠੀਕ ਆ, ਇੱਥੇ ਹੀ ਆਉਂਦਾ ਆਪਣੇ ਏਰੀਏ 'ਚ ਇੰਨਾ ਕੁ ਹੈ ਬਸ,
ਆਉਣਾ ਹੈ, ਇੱਥੇ ਆਏ ਬਹੁਤ ਆ ਬਾਈ,
ਮੈਂ ਤੇ ਇਹਨੇ ਵੱਢੀ ਦੀ ਇੱਕ ਵਾਰ ਹਸਵੀਰ ਨੇ ਛੱਬੀ ਟਰਾਲਾ ਭਰ ਗਿਆ, ਜੇ ਇੰਨਾ ਝਾੜ ਜੇ ਨਾ ਹਲੇ ਪੱਚੀ ਵਰੇ ਰਹਿ ਗਈ।
ਪੱਚੀ ਭਰੇ ਰਹਿ ਗਈ ਉਹ।
ਇੱਥੇ ਹੀ ਰਹਿ।
ਮੁੜ ਕੇ ਮੈਂ ਨਹੀਂ ਕਦੇ ਵੀ ਕਿਹਾ ਵੀ ਐਡੀ ਨਿਕਲੂਗੀ।
ਲੈ ਇੰਨਾ ਟਰਾਲਾ ਭਰ ਲਿਆ ਇੱਕ ਵਾਰੀ।
ਤੇਰੇ ਵੀ ਤਾਂ ਭਰਿਆ ਤਾਂ
ਉਹ ਕਿਆ ਹੋ ਗਿਆ ਤੈਨੂੰ?
ਇਹਦਾ ਆਈ ਹੁੰਦਾ ਪਾਣੀ ਆ ਗਿਆ ਕਾ।
ਮੇਰੇ ਸਾਲ ਮੇਰੇ ਸਾਲ ਬਿਮਾਰੀ ਜੀ ਪਈ ਐ।
ਹਾਂ, ਦੱਸ ਤੈਨੂੰ ਵੀ ਤਾਂ
ਹਾਂ,
ਮੇਰਾ ਟਰਾਲਾ ਫੁੱਲ ਭਰ ਗਿਆ ਡੀਸੀ ਲਾ ਕੇ, ਧਾਨ ਹੋਏ ਵਿੱਚ
ਹੂੰ।
ਵੀਰਾ ਮੈਂ ਦੱਸ ਦਵਾਂ, ਮੈਂ ਦੱਸ।
ਬੱਤੀ ਕੁਇੰਟਲ,
ਹਾਂ
ਫੇਰ ਬਟਾਵੇ ਨਿਕਲ ਗਏ।
ਹਾਂ, ਸਾਰੀ ਪਟਾਸੇ ਨਿਕਲੀ ਜੀ।
ਹਾਂ, ਜਦ ਦੇ ਜਦ ਦੇਖ ਲਾ, ਹਾਂ ਜਦ ਜਦ ਜਦ
ਐਡਾ ਕਰਾ ਲੱਗ ਗਿਆ ਪਟਾਸ ਦਾ। ਹਾਂ
ਹੂੰ, ਔਖਾ ਕੰਮ ਹੋ ਗਿਆ ਸਾਲਾ ਬਹੁਤ।
ਹਾਂ,
ਇਹਦਾ ਜਿਹੜਾ ਮੌਸਮ ਸਾਫ ਕਰੂਗਾ ਕਿਆ ਬੰਦਾ?
ਮੈਨੂੰ ਲੱਗਦਾ ਨਹੀਂ ਹੈਗਾ ਹਲੇ ਵੀ ਬਣੂਗਾ ਕੁਛ, ਟਾਈਮ ਲੱਗੂਗਾ ਹਲੇ।
ਖੇਤ ਪਹਿਲੇ ਹੀ ਨਹੀਂ ਬੱਤ ਆਉਂਦੇ, ਜਿਹੜਾ ਬੱਤ ਆਉਂਦਾ ਅਗਲਾ ਮੰਡੀਆਂ ਮਨ ਚੱਲਦੀਆਂ ਹੁਣ।
ਨਾ
ਹੁਣ ਫਿਰ
ਉੱਥੇ ਵੀ ਕਿੰਨੀ ਗਿਰ ਜੂਗੀ, ਦੋ ਦਿਨ ਮੈਂ ਭਰ ਜਣੀ ਮੰਡੀ,
ਭਰ ਗਈ, ਭਰੀ ਪਈ ਹੈ। ਕਹਿੰਦਾ ਕੱਲ ਮੈਂ ਸਾਰੀ ਟ੍ਰਿਪ ਤੇਰੀ ਮੈਂ।
ਸਾਰੀ ਮੰਡੀ ਭਰੀ ਵੀ।
ਹਾਂ, ਭਰੀ ਪਈ ਹੈ,
ਫਿਰ ਦੱਸ ਕਿਆ ਬਣੂਗਾ?
ਮੇਰੇ ਅਰੇ ਮੇਰੇ ਮਾਮੇ ਨੇ ਰੋਣਾ ਜਿਹਨਾਂ ਤੀਹ ਤੀਹ ਪੈਂਤੀ ਪੈਂਤੀ ਕਿੱਲੇ ਲਾਏ ਹੋਏ ਆ,
ਤਰਪਾਲਾਂ ਪਾਈਆਂ
ਵਾਹ
ਨਾ ਮੰਡੀ ਜਾਣੀ ਨਹੀਂ।
ਉਹ ਤਾਂ ਹੈ ਉਹ ਹੈ।
ਵਾਹ, ਬਹੁਤ ਔਖਾ ਯਾਰ।
ਬਹੁਤ ਔਖਾ ਜੀ।
ਬਹੁਤ ਔਖਾ ਬਾਈ।
ਕਿਆ ਹੋ ਗਿਆ ਸਾਲਾ ਹੁਣ ਇਹਦਾ? ਹੁਣ ਮੇਰੀ ਗੱਲ ਸੁਣ ਲੈ ਬਈ, ਤਰਪਾਲ ਹੀ ਲਿਆਉਂਦੇ, ਹੋਰ ਕਾ ਕਰਨਾ।
ਹੂੰ ਹੂੰ
ਤਰਪਾਲ
ਕਾਲੀ ਕਾਲਾ ਕਾਗਜ਼ ਠੀਕ ਹੈ ਨਾ, ਮੋਟਾ ਜਿਹੜਾ
ਉਹ ਠੀਕ ਹੈ,
ਹੋਰ ਕਿਆ।
ਤਰਪਾਲ ਨਾਲੋਂ ਕਾਲਾ ਕਾਗਜ਼ ਮੋਟਾ,
ਉਹ ਠੀਕ ਹੈ।
ਹੂੰ,
ਹੂੰ
ਮੈਂ ਮਿਲ ਕੇ ਲਿਆ ਬਸ।
ਉਹ ਲਿਆਉਣਾ ਮੈਂ ਤਾਂ ਇੱਥੇ ਸਾਰੇ ਮੈਂ ਵਿਛਾ ਕੇ ਇੱਥੇ ਦੋ ਟਰੇਲੀਆਂ ਢੇਰੀ ਕਰਾਂ ਹਾਲੇ ਜਿਹੜੇ ਪੱਕੇ ਪਏ ਆ।
ਬਸ ਇੱਥੇ ਹੋਵੇ ਤੇਰੀ, ਦੇਖ ਪੰਜ ਪੰਜ ਫੁੱਟ ਉਧਰ ਨੂੰ
ਜੇ ਮੰਡੀ ਖੁੱਲ ਵੀ ਗਈ,
ਹਾਂ,
ਚੱਲ ਜਵੇ ਉਹ।
ਇੱਕ ਮਹੀਨਾ ਤਾਂ ਨਹੀਂ ਵਿਕਣੇ ਹਲੇ।
ਦੋ ਪੀਸ ਲਿਆਈ
ਚੱਕ ਦੂੰਗਾ ਫੱਟੇ ਆ। ਮੈਂ ਪਹਿਲੇ ਨਹੀਂ ਵੱਡੇ ਵਿੱਚ ਬਿੰਨੇ ਨੇ,
ਨਹੀਂ ਪਹਿਲੇ ਹਾਂ ਨਰਮ ਹੋਲ ਨਹੀਂ ਹੋਣਾ ਤੁਹਾਡੇ ਐਕਟੀ, ਮੰਨ ਕੇ ਚੱਲੋ।
ਹੂੰ।
ਤਾਂ ਹੀ ਤਾਂ ਅਸੀਂ ਹੁਣ ਸਾਡੇ ਪਹਿਲਾਂ ਵੱਢ ਹੁੰਦੇ ਤੇ ਵੱਢੇ ਹੀ ਨਹੀਂ ਹੈਗੇ।
ਹਾਂ
ਹੁਣ ਇੱਥੇ ਵਢਾਉਂਗੇ ਵੀ ਤਾਂ ਹੀ ਇਹ ਢੇਰੀ ਲਾਉਂਗੇ, ਲੱਗੂਗੀ
ਮਿਣ ਕੇ ਲਿਆਈ ਕਾਗਜ਼।
ਹੂੰ,
ਉਹਦੀ।
ਹੈਲੋ, ਇੱਧਰ ਪੰਜ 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 ਫੁੱਟ ਕੰਧ ਪਰ ਵੀ ਲੱਗ ਜਵੇ, ਸਾਈਡ ਪਰ ਨੂੰ ਖੜਾ ਹੋ ਜਵੇ।
ਛੇ
ਹਾਂ ਹਾਂ, ਹੋਰ ਕਿਆ।
ਹੂੰ, ਆਓ ਗੱਟੀਆਂ ਲਾ ਦੇਵੇ।
ਛੇ ਸੱਤ ਸੱਤ ਤਰੀਕ ਨੂੰ ਮੀਂਹ ਦੱਸਿਆ ਹੋਇਆ, ਛੇ ਸੱਤ ਨੂੰ
ਹਾਂ,
ਹਾਂ ਹਾਂ,
ਆਪਣੇ।
ਅੱਛਾ, ਚੱਲ ਦੇਖੀ ਜਾਂਦੀ ਕਿਆ ਬਣਦਾ ਹੁਣ।
ਹਾਂ, ਸੱਤ ਨੂੰ ਫੇਰ ਦੱਸਿਆ ਹੋਇਆ।
ਹੁਣ ਤਾਂ ਰੱਬ ਦੇ ਆਸਰੇ ਹੀ ਆ ਬਾਈ।
ਵੜਾ ਲਓ ਪਹਿਲਾਂ ਪਹਿਲਾਂ।
ਉਨੀ ਵੱਢ ਹੋਣੀਆਂ ਹੈਗੀਆਂ, ਹੁਣ ਤਾਂ ਗੇਮ ਖਤਮ ਹੈ।
ਆਹ ਆਹ
ਹੁਣ ਤਾਂ ਤੁਹਾਡੀ ਫਸਲ ਹੀ ਨਹੀਂ ਨੌ ਮਹੀਨੇ ਦੀ ਰਹੇ ਕਰਨੀ ਹੈ, ਛੇ ਮਹੀਨੇ ਤੇ ਤਿੰਨ ਮਹੀਨੇ ਹੋਰ ਵਧਾ ਦੇਣੇ ਵੀ ਸੁੱਕੀ ਲਿਆਓ।
ਔਖਾ ਕੰਮ ਆ ਯਾਰ ਬਹੁਤ
ਅਗਲੇ ਨੇ ਪੁੱਛੇ ਕਰਨਾ ਗੰਨੇ ਵਾਂਗੂ ਵੀ ਮੁੱਢਾ ਕਿ ਬੀਜਣਾ, ਉਹ ਕੰਮ ਹੋ ਜਾਣਾ।
<laughs> ਨਾ ਉਹ ਦਿਖਦਾ ਹੀ ਹੈ
ਹਾਂ, ਮੈਂ ਤਾਂ ਕੱਲ ਗਿਆ ਤਾਂ ਕਲੇਸ਼ ਦੇ ਚੱਕਰ 'ਚ ਵੀ ਮੈਂ ਕਲੇਸ਼ ਕਰਨਾ ਗੇਟ ਪਰ, ਥੋੜਾ ਮੈਂ ਨਾਲ ਲੈ ਗਿਆ ਤਾਂ ਬੜਾ ਟਰਾਲਾ ਮੈਂ ਤਾਂ ਹੀ ਪਾ ਕੇ ਲੈ ਗਿਆ ਤਾਂ ਵੀ ਗੇਟ ਮੂਹਰੇ ਹੀ ਖੋਲ ਦੇਣਾ ਡਾਲਾ।
ਔਖਾ ਹੈ। ਹਾਂ ਹਾਂ ਹੂੰ,
ਕਹਿ ਕੇ ਗਿਆ ਤਾਂ ਮਨੇਰਾ ਨੂੰ ਵੀ ਪੱਲੀਆਂ ਤਿਆਰ ਰੱਖਿਓ ਵੀ ਲਦਾ ਦਿਓ ਕਿਤੇ, ਮੇਰੇ ਕੋਲ ਲਦਾਉਣੀ ਨਾ, ਮੈਂ ਡਾਲਾ ਖੋਲ ਦੇਣਾ।
ਠੀਕ ਹੈ ਗੱਲ।
ਹਾਂ, ਕਹਿੰਦੇ ਨਹੀਂ ਆਉਂਗੇ। ਮੈਂ ਕਲੇਸ਼ ਦੇ ਚੱਕਰ 'ਚ ਗਿਆ ਤਾਂ ਗਾਹਾਂ ਕਿਸੇ ਨੇ ਰੋਕੇ ਨਹੀਂ।
ਹਾਂ ਹਾਂ ਹਾਂ
ਵੀ ਲੰਘ ਜਾ।
ਹਾਂ, ਹੋਰ ਕਿਆ। ਮੋਚਰੂ ਨੇ ਕੱਢਿਆ ਤੇਰਾਂ ਅੱਠ, ਉਹ ਜਿਹਾ ਇਹੋ ਜਿਹਾ ਵਿਚਾਰਾ ਬੈਠਾ, ਹੁਣ ਪੰਜਾਬੀ ਵੀ ਨਹੀਂ ਲਿਖਣੀ ਆਉਂਦੀ, ਮੈਂ ਨਾਂ ਲਿਖਿਆ।
ਹਾਂ,
<laughs>
ਹਾਂ, ਮੋਚਰ ਵਾਲਾ।
ਦੱਸ ਗਿਆ ਸਾਲਾ ਕਿਆ ਹਾਲ ਹੈ ਪੰਜਾਬ ਦੇ ਹਨਾ,
ਬਹੁਤ ਔਖਾ ਹੋ ਬਹੁਤ ਔਖਾ ਹੋ ਗਿਆ।
ਹੂੰ, ਬਹੁਤ
ਬੁਰਾ ਹਾਲ ਹੋ ਗਿਆ ਸਾਲਾ।
ਪੰਜਾਬ ਨੂੰ ਤਾਂ ਖਤਮ ਕਰਨੇ ਨੂੰ ਫਿਰਦੇ ਆ, ਉਹੀ ਕੰਮ ਹੋ ਗਿਆ।
ਹੋਰ ਕਿਆ। ਘਰਾਂ ਲੜਾਈਆਂ ਹੋ ਜਾਂਦੀਆਂ, ਜੇ ਸਾਲੀ ਆਮਦਨ ਹੋਊਗੀ ਤਾਂ ਹੀ ਫਾਇਦਾ ਹੋਊਗਾ,
ਆਓ ਫਿਰ।
ਹੂੰ।
ਜੇ ਆਮਦਨ ਹੀ ਨਹੀਂ ਹੈਗੀ ਘਰ ਲੜਾਈ ਹੋਣੀ ਹੋਣ।
ਆ ਹੁੰਦੀਆਂ ਜੀ, ਹੁੰਦੀਆਂ।
ਹਾਂ,
ਅੱਗੇ ਦੁਸਹਿਰੇ ਦੀ ਜਲੇਬੀਆਂ ਲਿਆਉਂਦੇ ਸੀ, ਇੱਥੋਂ ਜਲੇਬੀਆਂ ਆਉਂਦੀਆਂ ਨਹੀਂ, ਦਿਖਦੀਆਂ
ਯਾਰ
ਸਿਵਾਲੀ ਹਾਂ ਲਿਆਏ ਕਰਦੇ ਤੇ ਬਾਈ।
ਨਹੀਂ ਆਉਂਦੀਆਂ ਹੈ। ਅੱਗੇ ਦੁਸਹਿਰੇ ਨੂੰ ਜਾ ਕੇ ਮੰਡੀ ਮੰਡੀ ਹੁੰਦੇ ਤੇ ਲੈ ਵੀ ਜਲੇਬੀਆਂ ਲਿਆਈ ਢੇਰੀ ਭਰਾ ਕੇ, ਆਉਂਦਾ ਹੋਇਆ ਦੁਸਹਿਰਾ ਅੱਜ ਕੈੜੀਆਂ ਜਿਹੀਆਂ ਕਰਾ ਕੇ, ਇਹ ਜਲੇਬੀਆਂ ਮੈਨੂੰ ਇਸੋਂ ਆਉਂਦੀਆਂ ਨਹੀਂ ਦਿਖਦੀਆਂ।
ਹਾਂ ਹੂੰ ਹੂੰ, ਹੋਰ ਕਿਆ। ਹਾਂ
ਔਖਾ ਹੀ ਹੈ ਕੰਮ ਦਾ।
ਮੁਸ਼ਕਲ ਆ।
ਹਾਂ, ਐਤੀ ਬੁੱਢੇ ਨੇ ਜਲੇਬੀਆਂ ਉੱਥੇ ਹੀ ਖਾ ਹੋਣਗੀਆਂ, ਉਹਨਾਂ ਨੇ ਮਰ ਜਾਣਾ ਉੱਥੇ ਬੈਠੇ ਬੈਠਿਆਂ ਨੇ।
ਉਹੀ ਗੱਲ ਆ।
ਹਾਂ ਹਾਂ, ਐਤੀ ਬੁੱਢੇ ਨੇ ਜਲੇਬੀਆਂ ਖਾ ਹੋਣਗੀਆਂ ਭਾਈ।
ਇੱਕ ਦਮੇ ਹੁੰਦਾ ਵਾਲਾ ਬੰਦਾ ਉਰੀ ਬੈਠਦਾ ਤਾ, ਦਮੇ ਵਾਲਾ ਉਰੀ ਬੈਠਦਾ ਤਾ ਉੱਤੇ।
ਹਾਂ
ਪ੍ਰਧਾਨ ਯਾਰ, ਕੱਲਾ ਬੰਦਾ ਵੀ ਤੂੰ ਕੱਲਾ ਏ, ਤੂੰ ਮੰਡੀ 'ਚ ਬੈਠੂਗਾ ਕਿ ਘਰ ਦੇਖੂਗਾ
ਹੂੰ, ਹੋਰ ਕਿਆ। ਮੈਂ ਟਰਾ
ਕੱਲੇ ਦਾ ਔਖਾ ਜ਼ਿਆਦਾ,
ਫੇਰ?
ਹੂੰ,
ਕੱਲੇ ਦਾ ਔਖਾ ਜਾਂ ਬੁੜਾ ਸਿਆਣਾ ਪੈ ਜੂਗਾ ਕੋਈ ਹੈ ਕਿ
ਹਾਂ ਹਾਂ,
ਇੱਕ ਹੋਰ ਆ, ਡੰਗਰ ਬਹੁਤ ਆ।
ਨਹੀਂ?
ਆਓ ਫਿਰ।
ਸਿਆਣੇ ਦੀ ਵੀ ਪੁੱਛ ਲੈ।
ਹੂੰ,
ਇੱਧਰ ਇੱਕ ਨਾ ਸਿੰਮੇ ਦਾ ਦਾਦਾ ਛੱਡਿਆ ਦਾ, ਇੱਕ ਇਹਦਾ ਬਾਬਾ ਛੱਡਿਆ ਦਾ ਮੰਡੀ ਮਾ, ਇੱਕ ਹੋਰ ਤਾਂ ਝੰਡੀਆਂ ਦੀ ਵੀਰ ਸੀ, ਪਤਾ ਨੀ ਕਿਹੜਾ ਦਾ।
ਅੱਛਾ। ਹੂੰ,
ਤਿੰਨੇ ਦੀ ਆਪਣੀ ਢੇਰੀਆਂ ਭੁੱਲ ਗਏ, ਰੋਟੀ ਖਾਣ ਚਲੇ ਗਏ ਅੰਬਰ ਉੱਤੇ ਗੁਰਦੁਆਰੇ 'ਚ।
ਲੈ ਦੇਖ ਲੈ ਫਿਰ।
ਆਉਂਦਾ ਕਿਹੜੀ ਸੀ ਆਪਣੀ ਬੁੜਾ ਛੱਡ ਕੇ ਤੂੰ ਕਿਆ ਕਰੂਗਾ, ਕੋਲ ਵੀ ਪਾ ਲਈ ਜਾਂਦੇ ਆ। ਨਿਆਣੇ ਬਹੁਤ ਉੱਥੇ ਫੁਰਤੀਲੇ ਜਿਹੜੇ ਉਹਨਾਂ ਦੇ ਭਈਆਂ ਦੇ,
ਹਾਂ ਹਾਂ,
ਹਾਂ ਹਾਂ ਹਾਂ,
ਸਾਲੇ ਐ ਮਾਰਦੇ ਜਦੇ ਝੋਲੀ ਜੀ ਸਿੱਟ ਕੇ ਉਹ ਲਾਈ ਜਾਂਦੇ
ਅਵਾ
ਜਦੇ ਝੋਲੀ 'ਚ।
ਆ।
ਅਵਾਰਾ ਡੰਗਰ ਬਹੁਤ ਹੈ,
ਹਾਂ,
ਡੰਗਰ ਬਹੁਤ ਹੈ
ਸਭ ਤੋਂ ਵੱਧ ਅਵਾਰਾ ਡੰਗਰ ਹੈ।
ਡੰਗਰ।
ਯਾਰ। ਡੰਗਰ ਦਾ ਤਾਂ ਐ ਆ ਜਿਹੜਾ ਉਹਨੇ ਖਾਣਾ ਖਾਣਾ, ਜੇ ਪਰ ਫੋਸ ਕਰਤਾ ਦੋ ਕਿਲੋ ਦਾਣੇ ਉਹਨੂੰ ਲਾਈ ਜਾਂਦੇ, ਉਹ ਵੀ ਗਏ।
ਹਾਂ,
ਹਾਂ,
ਉਹ ਵੀ ਹੈ, ਤਾਂ ਹੈਗਾ ਹੀ ਹੈ।
ਆਹੋ ਫਿਰ
ਹੂੰ।
ਹੋਰ ਕਿਆ, ਮੰਡੀ 'ਚ ਫੋਸੇ ਫੋਸ ਪਿਆ
ਫੋਸ ਫੋਸ ਤਾਂ ਪਿਆ, ਜੇ ਉੱਪਰ ਕਰਤਾ ਉਹ ਲੈ ਲਈ ਜੀ ਸਾਲੀ ਪੰਜ ਕਿਲੋ ਦਾਣੇ ਖਰਾਬ ਹੁੰਦੇ ਆ।
ਨਹੀਂ ਯਾਰ, ਜ਼ਿਆਦਾ ਮਾੜੇ ਹਾਲਾਤ ਹੋ ਗਏ,
ਜ਼ਿਆਦਾ।
ਹੈ
ਜ਼ਿਆਦਾ।
ਜ਼ਿਆਦਾ ਮਾੜੇ ਹਾਲਾਤ ਹੋ ਗਏ। ਆਪਾਂ ਕੁਛ ਕਹਿ ਲਈਏ, ਚਲੋ ਆਪਾਂ ਨੇ ਵੋਟ ਵੀ ਪਾਈ ਆ ਝਾੜੂ ਨੂੰ, ਠੀਕ ਆ, ਕਾਂਗਰਸ ਸਰਕਾਰ ਤੇਰਾ ਬਣੇ ਆ, ਕਦੇ ਫਸਲ ਰੋਲੀ ਨਹੀਂ ਹੈਗੀ।
ਨਹੀਂ ਰੁਲੀ ਬਾਈ,
ਇਹਨਾਂ ਨੇ ਸਾਲਿਆਂ ਨੇ ਰੋਲਤੀ ਦੋ ਸਾਲ 'ਚ,
ਘੁੰਮ ਫਿਰ ਕੋਈ ਹੱਲ
ਜੁੜ ਕੀ ਹੁੰਦਾ
ਇਹਨਾਂ ਨੇ ਰੋਲਤੀ।
ਹੀ ਨਹੀਂ ਕਰ ਰਹੇ ਲੈ ਹੱਲ।
ਭਗਵੰਤ ਮਾਨ ਸਾਲਾ ਕਰੇ ਹੀ ਕੁਛ, ਕਰਦਾ ਹੀ ਕੁਛ ਨਹੀਂ ਹੈਗਾ, ਸੋਚਦਾ ਹੀ ਨਹੀਂ ਜੀ।
ਦੇਖ ਲੈ ਹੁਣ ਤੂੰ, ਪਤਾ ਨਹੀਂ ਕਿਆ ਇਹਨਾਂ ਨੂੰ ਮੋਦੀ ਨੇ, ਇਹਨਾਂ ਮੋਦੀ ਨੇ ਤਵੀਤ ਕਰਾਤਾ ਇਹਨਾਂ ਨੂੰ, ਯੂਨੀਅਨ ਵਾਲਿਆਂ ਕਰਾਤਾ, ਝਾੜੂ ਵਾਲਿਆਂ ਨੇ।
ਹੂੰ।
ਯਾਰ, ਗੱਲ ਤਾਂ ਠੀਕ ਹੈ,
ਹਾਂ
ਚਲੋ ਐਤੀ ਆਇਆ ਫਸਲ ਬਿਮਾਰੀ ਬਮੂਰੀ ਤੇ ਬਚੀ ਥੋੜੀ ਜੀ,
ਪੱਕੀ ਗੱਲ ਹੈ
ਹਾਂ,
ਤਾਂ ਜਾਣੇ, ਹਾਂ, ਤਾਂ ਜਾਣੇ
ਨਿਕਲਣੀ ਚੰਗੀਆਂ ਦੀਆਂ ਫਸਲਾਂ, ਸੋਹਣੀਆਂ ਹੋ ਜਾਣੀਆਂ
ਇੱਕ ਗੱਲ
ਮਾਰ ਲਏ।
ਦੀਆਂ ਸੀ ਸਭ ਦੀਆਂ।
ਆ, ਸੋਨੇ ਵਰਗੀ ਫਸਲ ਪਈ ਹੈ ਮੰਡੀ 'ਚ।
ਬਾਈ।
ਹਾਂ ਹਾਂ,
ਸੁਥਰੀ ਪਈ ਸਾਹਿਬ ਦੀ, ਦੇਖ ਲੈ ਹੈ ਕੋਈ ਕਾਲਸ ਖੇਤ ਮਾ ਵੀ ਐਂ ਬੈਠਾ ਤੇ ਸੋਨੇ ਵਰਗੀ ਪਈ ਹੈ।
ਹਾਂ, ਕੋਈ ਕਾਲਸ ਨਹੀਂ ਹੈਗੀ ਬਾਈ। ਹਾਂ, ਦੇਖ ਲੈ,
ਜਾਂ ਹੁਣ ਇਹੀ ਜਿਹੀ ਫਸਲ ਰੁਲਦੀ ਫਿਰਦੀ ਆ, ਦੱਸ ਕਿਆ
ਬਹੁਤ ਔਖਾ ਜੀ,
ਇਹੋ ਜਿਹੀ ਫਸਲ ਹੀ
ਬਣੂਗਾ ਹੁਣ।
ਬਹੁਤ ਔਖਾ।
ਨਹੀਂ ਕਦੇ ਨਿਕਲੀ ਸਾਫ਼।
ਇਹ ਮੇਰੀ ਗੱਲ ਸੁਣ ਲੈ, ਪੰਜਾਬ ਤਾਂ ਨਾ ਅਨਾਜ ਦੇ ਭਾਰ ਨਹੀਂ ਮਾਰ ਲੈਣਾ, ਇਹਨੇ ਸਰਾਫੇ ਦੇਣਾ ਜਾਂ ਗਲਣਾ ਹੁਣ, ਸਮਝਿਆ?
ਹੂੰ, ਪੱਕਾ। ਹੂੰ,
ਜੇ ਕਿਸੇ ਦੇ ਮੂੰਹ ਮਾ ਨਹੀਂ ਪੈਣਾ ਨਹੀਂ ਨਾ, ਇਹ ਇਹ ਇਹਨੇ ਗਲਣਾ ਹੀ ਹੁਣ ਖੇਤਾਂ ਮਾ ਗਲਦਾ ਹੀ ਆ ਪਿਆ, ਇਹਨੇ ਮਾਰ ਲੈਣਾ ਸਰਾਫ ਨੇ।
ਕਰਦਾ ਬਾਈ। ਹੂੰ,
ਆਪਾਂ ਹੁਣ ਜੇ ਕੋਈ ਬੁਰਕੀ ਸਿੱਟਦੀ ਆਪਾਂ ਜੇ ਚੱਕ ਕੇ ਕੌਣ ਨੂੰ ਪਾਉਂਦੇ ਉੱਪਰ ਰੱਖਦੇ ਕੰਧ ਦੇ, ਨਾਜ ਨਾ ਸੁੱਟੋ ਪੈਰਾਂ 'ਚ, ਸਿਹਤ ਨੂੰ ਕਹਿੰਦੇ ਆਪਾਂ।
ਹਾਂ, ਆਪਣੇ ਪਿੰਡ ਆਪਣੇ ਪਿੰਡ ਦੇ ਆਲੇ ਦੁਆਲੇ ਸੌ ਰੋਟੀ ਪਈ ਹੋਣੀ ਹੈ, ਜਾ ਕੇ ਦੇਖ ਲਾ।
ਫੇਰ ਗੈਲ ਪਾਣੀ ਰੱਖਿਆ ਪਿਆ, ਪਾਣੀ ਦਾ ਅਸੀਂ ਵੀ ਰੱਖਿਆ ਬੋਤਲਾਂ ਭਰ ਕੇ।
ਹਾਂ, ਨਹੀਂ ਨਹੀਂ, ਰੋਟੀਆਂ ਢੇਰਾਂ ਪਰ ਪਈਆਂ, ਦੇਖ ਲਾ।
ਉਹ ਗਲਤ ਕੰਮ ਹੈ ਪ੍ਰਧਾਨ।
ਹਾਂ, ਹੂੰ,
ਪਰ ਉਹ ਹੁਣ ਤਾਂ ਯਾਰ ਬਹੁਤ ਫਰਕ ਹੈ, ਹੁਣ ਢੇਰਾਂ ਆਪਣੀ ਰੋਟੀ ਸੁੱਟਦਾ ਅਗਲਾ।
ਹਾਂ। ਨਹੀਂ ਲੈ, ਸੁੱਚੇ ਮੂਹਰੇ
ਹਾਂ
ਪਈ ਆ ਪਈਆਂ।
ਜਾ ਕੇ ਦੇਖ ਲੈ, ਗਰਿਆਂ ਦੇ ਗਰੇ ਲੱਗੇ ਪਏ ਆ।
ਅੱਛਾ ਜੀ, ਲਿਫਾਫੇ ਪਾ ਕੇ ਸੁੱਟੇ ਹੁੰਦੇ ਹੋਣੇ।
ਹੂੰ, ਹਾਂ, ਜਿਹੜੇ ਬਚ ਗਈਆਂ ਖਾਊ ਕਿਆ ਅਗਲਾ?
ਲੋਕ ਲੋਕ ਪਾਗਲ ਹੋ ਗਏ ਨਾ।
ਹਾਂ,
ਨਾ ਨਾ, ਕੁੱਤੇ ਥੋੜੇ ਆ ਆਪਣੇ ਪਿੰਡ ਜਾਇਆ
ਔਰ ਸਾਡੇ ਮੂਹਰੇ ਦੇਖ ਲੈ,
ਜੈ ਜੈ।
ਭਾਈ ਉਹ
ਕੁੱਤਾ ਕੋਈ ਰੋਟੀ ਨਹੀਂ ਖਾਂਦਾ ਹੁਣ, ਸਾਰੇ ਸਾਲੇ ਆਲੂ ਪਰੌਠੇ ਮਨ ਭਾਲਦੇ ਆ।
ਫਿਰ ਵੀ ਥੋੜੇ ਸਰਾਧਾਂ ਨੇ ਉਹ ਕਰੇ ਪਿਆ, ਕੌਂ ਵਾਲੇ ਤਾਂ ਰਜਾਏ ਪਏ ਸਰਾਧਾਂ ਨੇ, ਹੁਣ ਬੰਦ ਹੋ ਗਏ
ਹਾਂ,
ਹੁਣ ਤਾਂ ਕੁਛ ਨਹੀਂ ਬਣਨਾ ਤੁਹਾਡਾ ਆਪਣਾ, ਹੁਣ ਮੰਡੀਆਂ 'ਚ ਬੈਠੇ ਰਹੋ, ਠੀਕ
ਸਭ ਦੋ ਦਿਨ ਤੇ।
ਮੰਡੀ 'ਚ।
ਆ, ਕਿਸੇ ਨੇ ਕੁਛ ਨਹੀਂ ਸੋਚਣਾ, ਜ਼ਿਮੀਂਦਾਰਾ ਖਤਮ ਹੈ।
ਉਹ ਵੀਰੇ
ਹੂੰ,
ਉਈਓ ਨਾ ਬਾਈ ਠੇਕੇ ਵਧਾਈ ਜਾਓ, ਰੌਲਾ ਪਾ ਕੇ ਇੰਨਾ ਇੰਨਾ
ਆ
ਹੋਰ ਕਿਆ, ਇੰਨਾ
ਸਾਡਾ ਝਾੜ ਨਿਕਲਦਾ,
ਨਾ ਨਾ ਠੀਕ
ਝਾੜ,
ਨਾ
ਹੈ,
ਇੰਨਾ ਝਾੜ, ਠੀਕ
ਥਾਪੀਆਂ ਮਾਰੀ ਜਾਓ ਬਿਨਾਂ ਗੱਲ ਤੇ ਹੀ।
ਪਹਿਲੇ ਥੋੜੇ ਵਿਕਦੀਆਂ ਨਹੀਂ
ਬੇਸ਼ੱਕ ਅਸੀਂ ਵੀ ਠੇਕੇ ਪਰੇ ਵਾਹੁੰਦੇ ਆ ਜ਼ਮੀਨ, ਅਗਲਾ ਠੇਕੇ ਵਾਲਾ ਜਦੇ ਠੇਕਾ ਚੱਕ ਦਿੰਦਾ।
ਠੇਕਾ ਸੱਠ ਹਜ਼ਾਰ ਨੂੰ ਹੋ ਜਾਣਾ
ਵੀਰੇ,
ਹਾਂ, ਮੈਂ ਤਾਂ ਐ ਹੈਰਾਨ, ਆਪਾਂ ਤਾਂ ਫੇਰ ਹਲੇ ਕੁਛ ਨਹੀਂ ਹੈਗਾ, ਜਿੱਧਰ ਅੱਸੀ ਅੱਸੀ ਹਜ਼ਾਰ ਨੂੰ ਬਾਈ ਬੈਠੇ ਉਹਨਾਂ ਦੇ ਕਿਆ ਹਾਲਾਤ ਹੋਏ ਪਏ ਹੋਣੇ, ਜਾਂ
ਜਿਹੜੇ ਹਿਸਾਬ ਨਾਲ ਚੱਲ ਰਿਹਾ ਵਾ। ਹੂੰ,
ਪਹਿਲਾਂ ਆਪਣਾ
ਫਸਲ ਹੀ ਨਹੀਂ ਵਿਕਦੀ ਪ੍ਰਧਾਨ ਜੀ।
ਹੋਰ ਕਿਆ,
ਉਹ ਯਾਰ, ਐਸਾ ਹਿਸਾਬ ਨਾਲ ਤਾਂ ਮੈਂ ਹਿਸਾਬ ਲਾ ਲਿਆ ਵੀ ਆਪਣੀ ਆਪਣੀ ਕਰੀਏ ਵਧੀਆ ਹਨਾ।
ਆਰਾਮ ਗੈਲ।
ਕੋਈ ਵੀ ਜ਼ਿਮੀਂਦਾਰ ਆ, ਉਹਨੇ ਫਸਲ ਪਰ ਕਿਸ਼ਤ ਕਰਾਉਣੀ ਆ ਆਪਣੀ।
ਜੇ ਬਚਣਾ ਹੀ ਨਹੀਂ ਕੁਛ ਯਾਰ, ਹੁਣ ਰੋਣ ਲੱਗ ਗਈ
ਹੁਣ ਜਿਹਨੇ ਆਲੂ ਲਾਉਣੇ ਕਿਆ ਕਰੂਗਾ? ਠੇਕੇ 'ਤੇ ਲੱਤੀ ਵੀ ਸੌ ਸੌ ਕਿੱਲਾ ਲੱਤਾ ਪਿਆ।
ਖਤਮ ਹੈ ਕਿਵੇਂ ਯਾਰ ਬਸ।
ਪਹਿਲਾਂ ਝਾੜੇ ਨਾ ਦੱਸੋ ਆਪਣਾ ਯਾਰ,
ਹਾਂ
ਉਹ ਝਾੜ ਜਿੰਨਾ ਕਹਿੰਦੇ ਪੈਂਤੀ ਚਾਲੀ ਵਾਲੀ ਆਪਣੀ ਜ਼ਮੀਨਾਂ ਹੈ ਵੀ ਨਹੀਂ ਇੰਨੇ
ਕਿੰਨਾ ਆਉਣਾ ਕਿੰਨਾ
ਆਪਣੀ ਹੈਗੀ ਹੈ ਪਤਾ,
ਵਾਲੀਆਂ ਆਪਣੀਆਂ ਪੈਂਤੀ,
ਹੋਈ ਆ।
ਅਠਾਈ ਤੇ ਤੇਰੇ ਵੱਧ ਨਹੀਂ ਆਉਂਦਾ,
ਹਾਂ,
ਹਾਂ ਅਠਾਈ ਤੀਹ ਹੱਦ ਆ।
ਸਤਾਈ ਅਠਾਈ ਆ ਜੇ ਆਪਾਂ ਕਹਿੰਦੇ ਬਹੁਤ ਆ ਗਿਆ, ਤੀਹ ਹੱਦ ਆ ਆਪਣੇ,
ਸਾਡੇ ਆਪਾਂ ਸਾਡੇ ਪੱਚੀ ਦੇ ਲੈ ਕੇ ਤੀਹ
ਉਹ
ਝੂਠ ਬੋਲੀ ਜਿਹੜਾ
ਤੱਕ।
ਚੱਲ ਜੇ ਸਾਲਾ ਆਉਂਦਾ ਵੀ ਆ ਕਿਸੇ ਦਾ ਇਕੱਤੀ ਬੱਤੀ ਤੇਤੀ ਨਿਕਲਦਾ ਵੀ, ਦੱਸਣਾ ਜ਼ਰੂਰੀ ਆ।
ਮਰਜ਼ੀ ਬੋਲੀ ਜਾ।
ਨਹੀਂ, ਫਿਰ ਦੂਆ ਵੀ ਘਟਾ ਦਿੰਦਾ, ਦੂਆ ਵੀ ਘਟਾ ਦਿੰਦਾ ਝਾੜ।
ਉਹੀ ਗੱਲ ਆ
ਉਹੀ ਤਾਂ ਹੈ।
ਨਾ
ਜਦੇ।
ਚਲੋ ਠੀਕ ਆ ਜੀ ਬਾਈ,
ਫਿੱਕਾ ਪਾਣੀ ਹੈ।
ਨਹੀਂ,
ਪ੍ਰਧਾਨ ਜੀ ਇੱਥੇ ਨੂੰ ਲਾ ਕੇ ਖੋਲ ਦੋ ਟਰਾਲਾ, ਬਾਕੀ ਜਿੱਦਾਂ ਮੰਡੀ 'ਚ ਚੱਲਦਾ ਹੋਇਆ ਸਮਾਚਾਰ ਦੇਈ ਜਾਓ ਹਲੇ ਤੁਸੀਂ ਉੱਥੇ ਹੀ।
ਠੀਕ ਹੈ ਸਰ।
ਉੱਥੇ ਹੀ ਆ, ਦੇਖਦੇ ਆ ਬਾਕੀ ਕਿਆ
ਆਹ ਤਾਂ ਬੋਤਲ ਤਾਂ ਸੁੱਚੀਆਂ ਸਾਰੀਆਂ ਹੀ।
ਉਹ ਆਪਾਂ
ਬਣਦਾ ਬਾਈ।
ਮੈਂ ਉਹ ਪਕੌੜੀਆਂ ਪਕੌੜੀਆਂ
ਹਾਂ, ਕਿਆ ਕਹਿੰਦਾ ਦੱਸ।
ਆਪਾਂ ਵੀ ਰੱਖੋ ਇਕੱਠ ਮੰਡੀ 'ਚ ਯਾਰ, ਇਕੱਠੇ ਹੋ
ਪਕੌੜੀਆਂ ਪਕੌੜੀਆਂ ਖਾ ਲੈਂਦੇ, ਠੰਡਾ ਪੀ ਲੈਂਦੇ ਆ, ਬੋਤਲਾਂ ਵਾਲੇ
ਆਹੋ, ਹੁਣ ਤਾਂ
ਕੇ
ਲਾ ਦੇ।
ਕਰਨਾ ਹੀ ਪੈਣਾ,
ਤਾਂ ਹੀ ਕੁਝ ਬਣਨਾ।
ਕਿਹਨੇ ਪਾਰਟੀ ਕਰੀ?
ਉਹ ਤਾਂ ਹੈ ਹੋਗਾ।
ਹਾਂ, ਬਸ ਉਹ ਨਾ ਆਪਣੀ ਪਾਰਟੀ ਹੈ, ਵੈਸ਼ਨੂੰ ਪਾਰਟੀ।
ਕਿਹਨੇ ਪਾਰਟੀ ਕਰੀ?
ਸਾਡੇ ਤਾਂ ਚੱਲੀ ਜਾਂਦੀ ਉਰੇ।
ਹਾਂ
ਆਪੇ ਖਾਣੀ ਪਰੀ ਦੀ ਆਸ ਪਰ ਆਪ ਜਾ ਕੇ ਆਪੇ ਖਾਣੇ ਬਸ।
ਹੂੰ ਹਲੇ ਪ੍ਰਧਾਨ ਨੇ ਇੱਧਰ ਕਹਿ ਤਾ ਪੈਂਤੀ ਗਿਆਰਾਂ ਬਦਲਦਾ, ਮੈਨੂੰ ਲੱਗਦਾ ਬਦਲ ਨਹੀਂ ਹੁੰਦਾ।
ਲੈ, ਇਹਨੇ ਵਿਕ ਜਾਣਾ ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਆ। ਹਾਂ
ਕਦੇ ਹੀ ਵਿਕ ਜਿਹੜਾ ਕਹਿੰਦਾ ਜਿਹੜੇ ਹਾਲਾਤ ਆ ਮੰਡੀ 'ਚ।
ਹਾਂ, ਜਿਹੜੇ ਮੰਡੀ ਦੇ ਹਾਲਾਤ ਆ।
ਪਰ ਠੀਕ ਹੈ, ਸਹੀ ਗੱਲ ਹੈ।
ਹਾਂ, ਹੌਲੀ ਹੌਲੀ ਲਿਆਇਆ, ਟਮਕ ਟਮਕ ਕਰਦਾ ਗਿਆ। ਹਾਂ।
ਓਹੋ,
ਪ੍ਰਧਾਨ ਤੂੰ ਕੰਮ ਕਰਾਈ ਜਾਂਦਾ।
ਉਹ ਠੀਕ ਆ ਪ੍ਰਧਾਨ, ਮੇਰੀ ਗੱਲ ਸੁਣ ਲੈ, ਠੀਕ ਆ ਬਾਈ।
ਹੂੰ, ਠੀਕ ਆ, ਠੀਕ ਆ।
ਉਹ ਅਸੀਂ ਇੱਧਰ ਪੰਗਾ ਲਈ ਬੈਠੇ ਹਲੇ।
ਅਸੀਂ ਵੀ ਪੰਗਾ ਲਿਆ ਹੋਇਆ ਉਹ ਕਹੇ ਪਤਾ ਸਾਨੂੰ ਪਤਾ ਵੀ ਕਿੱਕੜਾ ਦਾ ਨਹੀਂ ਮੰਡੀ ਮਧਾ ਨਹੀਂ ਜਾਂਦੇ ਹੈ ਕਿ ਨਹੀਂ?
ਹਾਂ,
ਅਗਲੇ ਮਹੀਨੇ ਕਿਸ਼ਤ ਉਤਰਨੀ ਉਹਦੀ।
ਅਗਲੇ ਮਹੀਨੇ ਕਿੱਥੇ ਉਤਰਨੀ ਹੈ।
ਇੱਕ ਗੌਰਮੈਂਟ ਦਾ ਅਸੂਲ ਚਾਹੀਦਾ ਵੀ ਜੇ ਇਹਨਾਂ ਦੀ ਫਸਲ ਨਹੀਂ ਵਿਕਦੀ ਨਾ, ਇਹ ਕਿਸ਼ਤਾਂ ਵੀ ਲੇਟ ਉਤਰੀ ਜਾਏ।
ਹਾਂ, ਉਹ ਵੀ ਚਾਹੀਦਾ ਹੈ।
ਉਹ ਤਾਂ ਹੈ ਉਹ ਬਾਈ।
ਹਾਂ,
ਹੁਣ ਸਟੈਟੀ ਵਾਲਿਆਂ ਨੇ ਰੇਹ ਨਹੀਂ ਕਮਣਾ, ਤੈਨੂੰ ਦੇਖ ਲਈ ਵੀ ਪਹਿਲਾਂ ਪਹਿਲੇ ਸਾਫ਼ ਕਰੋ।
ਨਹੀਂ ਚੁਕਾਉਣਾ।
ਸਾਫ਼ ਕਿੱਥੇ ਤੇ ਕਰੀਏ? ਬਦਲ ਵਿਕੂ ਤਾਂ ਹੀ ਕਰੂੰਗਾ,
ਹਾਂ,
ਹੂੰ
ਅਸੀਂ ਕਿੱਥੇ ਤੇ ਕਰ ਦੂੰਗੇ?
ਅਰੇ ਮਿਲਦਾ ਨਹੀਂ।
ਰੇਹ ਮਿਲਦਾ ਨਹੀਂ।
ਹੂੰ, ਦੇਖ ਲਓ, ਮੈਂ ਮੈਂ ਨਹੀਂ ਦਿਨੇ ਜਬੀ ਬੀਜ ਦਿੰਦਾ ਤਾਂ ਗਿੱਠ ਗਿੱਠ ਜਬੀ ਹੋ ਜਾਂਦੀ ਸੀ,
ਸਾਲੇ ਇਹ ਕੰਮ ਹੀ ਉਲਟ ਹੋ ਗਏ ਯਾਰ।
ਹਾਂ, ਹੋਈ ਵੀ ਹੁੰਦੀ ਸੀ ਨਾ।
ਖੇਤ ਨੂੰ ਜਾਣੇ ਰੂਹ ਨਹੀਂ ਕਰਦੀ।
ਬੀਜ ਕੇ ਵੀ ਕਿਆ ਕਰੂੰਗਾ ਜੀ, ਹੁਣ
ਹਾਂ,
ਉਹ ਹੁਣ ਨਾ ਬੀਜੀ ਪ੍ਰਧਾਨ, ਹੁਣ
ਬੀਜਣੀ ਤਾਂ ਨਹੀਂ ਐਤਕੀ।
ਨਾ ਹੁਣ ਲੇਟ।
ਨਾ ਬੀਜੀ, ਕਣਕ ਬੀਜਦੀ।
ਹੂੰ,
ਦੋ ਨਹੀਂ, ਦੋ ਫਸਲਾਂ ਦਾ ਘਾਟਾ ਦੇਣਾ ਫਿਰ।
ਹਾਂ, ਹੁਣ ਲੇਟ ਹੋ ਗਏ।
ਹੁਣ ਲੇਟ ਹੋ ਗਿਆ ਕੰਮ, ਹੁਣ ਤਾਂ ਜੰਮੀ ਵੀ ਹੁੰਦੀ ਤੇਰੀ, ਹੈ ਕਿ ਨਹੀਂ?
ਹੋਰ ਕਿਆ। ਹਾਂ ਹਾਂ, ਅੱਗੇ ਬਾਈ ਤੇ ਇਹਨੂੰ ਬੀਜ ਦਿੰਦਾ ਮੈਂ।
ਹਾਂ,
ਚੱਲ ਦੇਖਦੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਹੋ ਜਾਣਾ ਸਾਰਾ ਹੱਲ, ਮਹਾਰਾਜ ਹੀ
ਆਹੋ ਫਿਰ ਉਹ ਤਾਂ ਯਾਰ ਹੁਣ ਹੱਲ
ਹਾਂ,
ਉਹ ਹੋ ਤਾਂ ਜਾਣਾ, ਸੁੱਖ ਸਾਂਦ ਚਾਹੀਦੀ ਆ, ਪਰ ਹੁਣ ਡਰ ਤਾਂ ਲੱਗਦਾ ਬਾਈ।
ਕਰੂਗਾ। ਮਹਾਰਾਜ ਦੀ ਨਿਗਾਹ ਸਿੱਧੀ ਚਾਹੀਦੀ ਆ, ਕੋਈ ਜੰਮਿਆ ਨਹੀਂ ਹੈਗਾ ਪੰਜਾਬ ਨੂੰ ਖਤਮ ਕਰਨੇ ਵਾਲਾ, ਹੈ ਕਿ ਨਹੀਂ?
ਜਾਣੀ ਕਿ ਆ ਜਾਣੀ ਕਿ ਟਾਈਮ ਜੇ ਪਰ ਕੰਮ ਹੋ ਜਵੇ ਹੋਏ।
ਓਏ ਯਾਰ, ਫਸਲ ਦਾ ਦੁੱਖ ਲੱਗਦਾ ਹੀ ਹੈ, ਐਂ
ਹਾਂ,
ਉਹ ਤਾਂ ਹੁਣ ਕਰੇ ਵੀ ਕਿਆ ਕਰੂੰਗੇ ਫਿਰ, ਕਰੂਗੇ ਵੀ ਕਿਆ, ਕਿਆ ਕਰ ਲੂੰਗੇ
ਤਾਂ ਸੁਰ ਕਿਉਂ ਜਾਣਾ।
ਜਾਣੀ ਜੇ ਟਾਈਮ ਜੇ ਪਰ ਵਿਕ ਜਵੇ ਨਾ, ਫਿਰ ਨਜ਼ਾਰਾ ਹੀ ਹੋਰ ਆ।
ਅਸੀਂ।
ਆਹ
ਆਹ ਉਹ ਤਾਂ ਹੈ ਉਹ ਹੈ ਜੀ।
ਹਾਂ, ਹੁਣ ਗਏ ਜਿਹੜੇ ਕਹਿੰਦੇ ਤਿੰਨ ਫਸਲਾਂ ਕੱਢਦੇ ਆ, ਚਾਰ ਕੱਢਦੇ ਆ, ਮੈਂ ਕਹਿੰਦਾ ਇੱਕੇ ਰਹਿ ਜਾਣੀ।
ਹੂੰ ਇੱਕ ਵੀ ਨਹੀਂ ਨਿਕਲਣੀ ਜੀ, ਜਦ ਖਰੀਦਣੀ ਨਹੀਂ ਜੀ ਕਿਸੇ ਨੇ।
ਹਾਂ, ਹੋਰ ਕਿਆ।
ਲੈ ਹੋ ਗਿਆ, ਆਲੂ ਵਾਲੇ ਆਲੂ ਵਾਲੇ ਤੇ ਗਿਆ ਕੰਮ।
ਹਾਂ, ਇੱਕ ਹੋਰ।
ਆਲੂ ਵਾਲੇ ਜਿਹੜੇ ਬੈਠੇ ਤੇ ਵੀ ਅਸੀਂ ਕਣਕ ਬੀਜੂਗੇ, ਆਲੂ ਲੇਟ ਹੋ ਗਿਆ।
ਹੂੰ, ਹੋਰ ਕਿਆ।
ਹੁਣ ਆਲੂ ਲੱਗੂਗਾ ਜਾਂ ਕਣਕ ਹੋਊਗੀ?
ਹੂੰ, ਆ ਰਾਜੀ ਹੁਣ ਆਲੂ ਲਾਉਣ ਲੱਗਿਆ, ਨਹੀਂ ਨਹੀਂ ਵੀ ਲਾ ਦਿੰਦਾ।
ਫੇਰ ਫੇਰ ਕਹਿ ਹੋ ਗਿਆ ਦਸ ਦੇ ਗੇਟ ਚੱਲੇਗਾ ਕੰਮ, ਸਮਝ ਦਸ
ਹੂੰ,
ਇਹਨਾਂ ਦੀ ਦੋ ਤਿੰਨ ਸਾਲ ਚ ਸੁਰਤ ਟਿਕਾਣੇ ਆ ਜਾਣੀ ਜੇ ਆਹੀ ਕੁਛ
ਪੰਦਰਾਂ ਦਿਨ, ਪੰਦਰਾਂ ਦਿਨ ਲੇਟ ਹੋ ਗਿਆ
ਪੱਕਾ
ਕਰਦੇ ਰਹੇ।
ਆਲੂ।
ਪੱਕਾ।
ਐਵੇਂ ਨਾ
ਇਹਨਾਂ ਨੇ ਮਿੰਨਤਾਂ ਕਰਨੀਆਂ ਚਾਰ ਪੰਜ ਸਾਲ ਚ।
ਹੂੰ,
ਐ ਬਈ, ਐਵੇਂ ਨੇ ਪੰਦਰਾਂ ਦਿਨ ਆਲੂ ਲੇਟ ਕਰਤਾ।
ਇਹ ਫਿਰਦੇ ਆ ਜ਼ਮੀਨਾਂ ਦੱਬਣ ਨੂੰ, ਜਿਹੜੀ ਗੱਲ ਹੈ ਵੀ ਜੇ ਤੁਸੀਂ ਦੂਜੀ ਸਾਈਡ ਨੂੰ ਨਹੀਂ ਲੋਟ ਆਉਂਦੇ, ਇੱਧਰ ਨੂੰ ਲੋਟ ਕਰ ਲੈਣੇ ਅਸੀਂ, ਪਾ ਲਓ ਵੋਟ ਸਾਲੀ।
ਹਾਂ, ਦੇਖ ਲਓ ਸਾਲੇ ਕਿਆ। ਮੈਂ ਤਾਂ ਆਪ ਦੇਖੀ ਜਾਂਦੀ ਵੀ ਕਿਹੋ ਜਿਹੇ ਹਾਲਾਤ ਹੋ ਗਏ, ਕੋਈ ਜਾ ਹੀ ਨਹੀਂ ਰਿਹਾ ਮੰਡੀ 'ਚ।
ਦੇਖ ਲੈ ਤੂੰ
ਮੈਂ ਤਾਂ ਯੂਨੀਅਨ ਤੇ ਆਉਂਦੀ ਆ, ਕਿਆ ਇਹਨਾਂ ਦੇ ਖੜਪਾ ਸੱਪ ਲੜ ਗਏ ਇਹਨਾਂ ਦੇ। ਹਾਂ, ਹੋਰ ਕਿਆ।
ਸਹੀ ਆ ਜਿਹੜੀ ਗੱਲ, ਸਹੀ ਆ, ਸਹੀ ਆ।
ਉਹ ਕਹਿੰਦੇ
ਉਹ
ਯਾਰ, ਊਂ ਤਾਂ ਜਾਣ।
ਆ ਆ ਜਾ ਧਰਮਸ਼ਾਲਾ ਚ ਨੂੰ ਆ ਜਾਓ, ਅੱਡੇ ਨੂੰ ਆ ਜਾਓ, ਕੋਈ ਜਾ ਹੀ ਨਹੀਂ ਰਿਹਾ।
ਬਥੇਰਾ ਰੌਲਾ ਪਾਈ ਜਾਂਦੇ ਆ।
ਹਾਂ, ਹੁਣ ਜਾਣ ਤਾਂ ਸਹੀ ਉੱਥੇ ਸੁਣਨ ਉਹਨਾਂ ਦੀ ਵੀ ਤਾਂ ਹੀ ਗੱਲ ਹੋਣਾ ਕੋਈ।
ਹਾਂ, ਇੱਕ ਹਾਂ ਇੱਕ ਵਾਰੀ ਹਾਈ ਤੋਂ ਦਾ ਕਰਨ ਕੋਈ ਪੱਤਰਕਾਰ ਨਹੀਂ ਆ ਰਿਹਾ ਕੋਈ।
ਵੋਟਾਂ ਤਾਂ ਮੈਂ ਵੋਟਾਂ ਦਾ ਮੇਰੀ ਗੱਲ ਸੁਣ ਲੈ, ਹਰੇਕ ਪਿੰਡੋਂ ਵੋਟਾਂ ਦਾ ਰੌਲਾ।
ਹਾਂ
ਵੋਟਾਂ ਹਲੇ ਪੈਂਦੇ ਰਹੋਗੇ, ਪਹਿਲਾਂ ਆਪਣੀ ਫਸਲ ਤਾਂ ਸਾਂਭ ਲਓ, ਹੈ ਕਿ ਨਹੀਂ?
ਹਾਂ, ਕੋਈ ਪੱਤਰਕਾਰ ਨਹੀਂ ਆਉਂਦਾ। ਆ ਭੈਣ ਦੇ ਯਾਰ ਦੀ ਕੰਗਣੇ ਦੀ ਤੀਏ ਦਿਨ ਖਬਰ ਲਾ ਦਿੰਦੇ, ਇਹ ਐ ਬੋਲਦੀ ਐ ਬੋਲਦੀ ਆ।
ਆਹ ਹਾਂ, ਉਹ ਜਦ ਲੱਗ ਜਾਂਦੀ ਹੈ।
ਕੋਈ ਜ਼ਿਮੀਂਦਾਰਾਂ ਦੀ ਵੀ ਖਬਰ ਲਾ ਦਿਓ।
ਆਹ ਕਿਸੇ ਨੇ ਨਹੀਂ ਲਾਉਣੀ ਤੇਰੀ ਖਬਰ।
ਹਾਂ ਵੀ, ਹਾਂ ਵੀ ਇਹਨਾਂ ਤੇ ਦਰਦ ਹੁੰਦਾ।
ਨਾ ਠੀਕ ਹੈ ਗੱਲ।
ਹਾਂ, ਤੀਏ ਦਿਨ ਸਾਡੇ ਦੇ ਬਾਲ ਦੇ ਖੰਡਾ ਕੇ ਕੋਈ ਕਿਸੇ ਪਾਸੇ ਨੂੰ ਬ- ਬਾਲ ਦੇ, ਕਿਸੇ ਪਾਸੇ ਨੂੰ ਲਾ ਦੂੰਗਾ ਸਾਡੇ ਦੀ ਖਬਰ ਠਾ।
ਤੇ ਕੋਈ ਮੰਡੀ ਦੀ ਖਬਰ ਨਹੀਂ ਲੱਗੀ, ਮੈਂ ਤਾਂ ਦੇਖੀ ਨਹੀਂ ਹੋਣੀ।
ਹਾਂ, ਹੋਰ ਕਿਆ।
ਆ ਵੋਟਾਂ ਵਾਲੀਆਂ ਬਥੇਰੀਆਂ ਲੱਗੀਆਂ ਉੱਥੇ, ਅੱਜ ਝੱਗਾ ਪਾੜ ਤਾਂ ਉੱਥੇ ਤੇ ਕਾਗਜ਼ ਲੱਗੇ ਨੱਠ ਗਏ ਉੱਥੇ
ਹਾਂ,
ਉੱਥੇ ਗੋਲੀ ਚੱਲ ਪਈ ਕਿਤੇ।
ਤੇ ਆ ਲੈਣ, ਮੰਡੀ ਨੂੰ ਕੋਈ ਦਿਖਾਉਂਦਾ ਹੀ ਨਹੀਂ।
ਹਾਂ, ਆਹ ਕੁਛ ਆ।
ਉੱਥੇ ਡੰਡਾ ਚੱਲ ਪਿਆ।
ਉੱਥੇ ਡੰਡਾ ਚੱਲ ਪਿਆ, ਉੱਥੇ ਵੀ ਦਿਖਾਓ ਵੀ ਮੰਡੀ 'ਮਾ ਬੈਠੇ ਭਾਈ।
ਸਾਡੇ ਜ਼ਿਮੀਂਦਾਰ ਵੀ ਪ੍ਰਧਾਨ ਘੱਟ ਨਹੀਂ ਹੈਗੇ ਜੀ, ਵੀ ਪਹਿਲਾਂ ਆਪਣੀ ਫਸਲ ਸਾਂਭੋ,
ਹਾਂ,
ਹਾਂ, ਹੋਇਆ ਵੋਟਾਂ ਨੇ।
ਉਹਤੇ ਬਾਅਦ ਸਾਲਾ ਲੜੀ ਜਾਉਂਗੇ, ਲੜੀ ਜਾਓ ਜਿਹੜਾ ਕੋਈ ਕਰਨਾ।
ਇੱਕ ਵੋਟਾਂ ਵੀ ਦੇਖ ਤੂੰ ਕਿਹੜੇ ਯਾਰ, ਇਹ ਸਭ ਸਿਆਸਤਾਂ ਏ।
ਹਾਂ, ਪੱਕਾ।
ਇਹ ਸਿਆਸਤ ਪਤਾ ਕਿਆ ਏ ਵੀ ਇਹਨਾਂ ਨੇ ਰੌਲਾ ਪਾਉਣਾ ਏ ਧਾਨਾਂ ਨੂੰ ਵੀ ਇਹਦੇ ਵੋਟਾਂ ਦਾ ਪੰਗਾ ਪਾ ਦੋ ਵਿੱਚ,
ਹਾਂ, ਹੂੰ
ਬਸ ਇਹ ਸਭ
ਸਮਝਿਆ ਗੱਲ?
ਹੂੰ, ਪੱਕਾ।
ਸਿਆਸਤਾਂ ਹੈ।
ਹਾਂ, ਇਹ ਇਹ ਬੰਦੇ ਨੂੰ ਦੁਖੀ ਕਰਨੇ ਦੀ ਦਾ ਹੁੰਦਾ ਹੈ ਕੰਮ,
ਇਹ ਮੰਡੀ ਮੰਡੀ ਇਹੀ ਕੰਮ ਚੱਲ ਰਿਹਾ ਕਹਿੰਦੇ।
ਹੂੰ
ਇਹੀ ਕੰਮ ਹੈ।
ਹਾਂ, ਵੀ ਵੋਟਾਂ ਤਾਂ ਹੀ ਕਰੀਆਂ ਵੀ ਰੌਲਾ ਨਾ ਪਾਓ।
ਤਾਂ ਹੀ ਕਰਿਆ ਵੀ ਰੌਲਾ ਨਾ ਰੌਲਾ ਨਾ ਰੌਲਾ ਨਾ ਪਾਉਣ, ਇੱਧਰ ਨੂੰ ਰੋਲੋ ਇਹਨਾਂ ਨੂੰ।
ਹੂੰ,
ਸਭ ਸਿਆਸਤਾਂ ਹੁੰਦੀਆਂ ਇਹ, ਸਮਝਿਆ?
ਹਾਂ, ਅੱਗੇ ਅੱਗੇ ਪਿੱਛੇ ਵੀ ਹੋ ਸਕਦੀਆਂ ਨੇ ਵੋਟਾਂ।
ਹੁਣ ਉਹ ਜਿਹਾ ਬੰਦਾ ਸਮਝ ਨਹੀਂ ਦਿੰਦਾ, ਜਿਹੜਾ ਨਹੀਂ ਸਮਝਦਾ ਨਹੀਂ ਸਮਝਦਾ।
ਹੂੰ ਚਲੋ ਠੀਕ ਆ ਬਾਈ, ਚੱਲੀ ਜਾਣੇ ਤਾਂ ਹੁਣ।
ਚਲੋ ਜੀ,
ਅੱਗੇ ਪੰਦਰਾਂ ਦਿਨ ਪਹਿਲਾਂ ਵੋਟਾਂ ਹੋ ਜਾਂਦੀਆਂ,
ਹਾਂ,
ਹਾਂ ਉਹੀ ਠੀਕ ਤਾਂ।
ਠੀਕ ਨਹੀਂ?
ਇਹ ਹੁਣ ਧੰਨ ਦੇ ਬਾਅਦੇ ਰੱਖਣ ਦੇ ਵਿਹਲੇ
ਇਹ ਤਾਂ ਦੁ
ਹਾਂ
ਤੇ ਸਿਆਲ ਸਿਆਲ।
ਇਹ ਤਾਂ ਹੁਣ ਦੁਖੜੇ ਸਾਰੀ ਉਮਰ ਦੇ ਆ ਸਾਡੇ, ਅਸੀਂ ਰੋਈ ਜਾਣੇ
ਹਾਂ ਹਾਂ,
ਆਹ
ਹੈ ਕਿ ਨਹੀਂ?
ਧਾਨਾਂ ਦੇ ਬਾਅਦ ਰੱਖਦੇ ਜੇ ਮਹੀਨਾ ਖਾਈ ਜਾਂਦੇ ਅਗਲੀ ਦੀਆਂ ਵੀ ਆ ਜਾ ਲਿਆਈ ਚੱਲ ਭਾਈ, ਕਿਆ ਕਿਆ ਸਮਾਨ ਆ ਦੇਖ ਲਓ।
ਹਾਂ, ਨਾਲੇ ਅਗਲੇ ਜਿਹੜੇ ਖੜੇ ਲਾਉਣੇ ਜੋਗੇ ਵੀ ਹੋ ਜਾਂਦੇ ਚਾਰ ਪੈਸੇ ਕੋਲ ਹੋਰ, ਹੈ ਕਿ ਨਹੀਂ?
ਹਾਂ, ਹੋਰ ਕਿਆ।
ਬਾਬਾ ਸਿਆਸਤ ਆ ਸਾਰੀ ਇਹ।
ਦੇਖ ਲਓ ਭਾਈ।
ਅੜੀਆ ਆਉਂਦੇ ਹੁੰਦੇ ਕਹਾਣੀ ਨੂੰ ਅੜਿਆਤੀ ਬਸ ਜ਼ਿਮੀਂਦਾਰਾਂ ਦੀ, ਨਾਲੇ ਪਿੰਡਾਂ ਮਾ ਵੀ ਅੜਿਆਤੀ ਜ਼ਿਮੀਂਦਾਰਾਂ ਦੀ, ਉਧਰ ਮੰਡੀ ਮਾ ਵੀ ਅੜਿਆਤੀ।
ਹਾਂ, ਉਲਝ ਗਈ। ਹਾਂ ਹਾਂ ਹਾਂ
ਪਿੰਡਾਂ 'ਚ ਨਹੀਂ ਏਕਾ ਹੈਗਾ, ਜਦ ਮੰਡੀ ਨੂੰ ਸਵਾਹ ਤੁਰਨਾ ਲੋਕਾਂ ਨੇ।
ਹਾਂ, ਪਿੰਡਾਂ 'ਚ ਨਹੀਂ ਬਾਈ।
ਆਹੋ ਫਿਰ ਉਹੀ ਗੱਲ ਹੈ।
ਹੁਣ ਪਹਿਲਾਂ ਹੀ ਅਗਲੇ ਨੂੰ ਹੋ ਗਿਆ ਵੀ ਉਹ ਮੇਰੇ ਵਿਰੁੱਧ ਖੜ ਗਿਆ, ਕਾਹਤੇ ਖੜੇ ਆ?
ਹੂੰ,
ਇਕੱਠ ਤਾਂ ਹੀ ਹੋਊਗਾ ਪਿੰਡਾਂ 'ਮਾ ਜੇ ਪਿੰਡੇ ਪਾੜ ਤੇ
ਵਾਹ,
ਐਤੀ ਲਾਲਚੀ ਬਹੁਤ ਆ।
ਚਾਰ ਚਾਰ ਸਰਪੰਚ ਖੜੇ ਪਿੰਡਾਂ 'ਮਾ,
ਹਾਂ,
ਹਰੇਕ ਪਿੰਡ ਮਾ ਹੀ ਹਾਲ ਹੈ ਪ੍ਰਧਾਨ, ਜਿੱਥੇ ਮਰਜ਼ੀ ਦੇਖ ਲੈ।
ਹਰੇਕ ਪਿੰਡ 'ਮਾ ਦੇਖ ਲਈ ਚਾਰ ਚਾਰ ਸਰਪੰਚ ਖੜੇ ਆ, ਸੱਤ ਅੱਠ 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 ਸੌ ਵੋਟ ਹੈ।
ਕੰਧ ਗੱਲ ਕੰਧ ਪੇਪਰ ਭਰੇ, ਕੰਧ ਗੱਲ ਕੰਧ ਪੇਪਰ ਭਰੇ।
ਹੋਰ
ਇੱਕ ਬੰਦਾ ਮੈਨੂੰ ਕਹੀ ਜਾਵੇ ਰੋਜ਼, ਅੱਛਾ ਪ੍ਰਧਾਨ ਮੈਨੂੰ ਵੋਟ ਪਾਉਣੀ। ਮੈਂ ਕਿਹਾ ਭਾਈ ਦੋ ਵੋਟਾਂ ਦੋ ਹੀ ਤੈਨੂੰ ਪਾ ਦੂੰਗਾ, ਜੇ ਹੱਥੀ ਪਵਾ ਲਈ। ਹਾਂ, ਨਜ਼ਾਰਾ ਆ ਗਿਆ। ਉਹਨੂੰ ਪਤਾ ਨਹੀਂ ਮੈਂ ਉਹਦੀ ਵਾਰਡ 'ਚ ਹੈਗਾ ਕਿ ਨਹੀਂ ਹੈਗਾ, ਉਹਨੂੰ ਪਤਾ ਹੀ ਨਹੀਂ ਹੈਗਾ ਉਹਦੀ ਵਾਰਡ 'ਚ ਮੈਂ ਹੈ ਉਹਦੀ।
ਲੈ
ਰੋਜ਼ ਇਹ ਮੈਨੂੰ ਦੋ ਟਾਈਮ ਸਵੇਰੇ ਸ਼ਾਮ ਨੂੰ, ਨਾਲ ਉਹਦੀ ਮੈਂ ਵਾਰਡ 'ਚ ਨਹੀਂ ਹੈਗਾ। ਦੇਖ ਲੈ, ਮੈਂ ਤਾਂ ਮੈਂ ਤਾਂ ਉਹ
ਉਹ ਠੀਕ ਹੈ
ਬਾਹਰ ਤੇਰੇ ਪਤਾ
ਬੰਦੇ ਦੇ ਹੈਰਾਨ ਆ ਵੀ ਪੰਚ ਬਣ ਕੇ ਕਰੂਗਾ ਕਿਆ,
ਕਰੂ
ਜ਼ਰੂਰ ਬਾੜਦਾ ਹੀ ਨਹੀਂ ਪਤਾ।
ਜਿਹਨੂੰ ਵਾਰਡ ਦਾ ਨਹੀਂ ਆਪਣੀ ਦਾ ਪਤਾ ਵੀ ਮੇਰੇ 'ਚ ਹੈ ਕਿ ਨਹੀਂ ਹੈ।
ਆ ਮੈਂ ਵੀ ਮਾਰ ਕੇ ਦੀ ਆ।
ਹਾਂ, ਇਹੋ ਜਿਹੇ ਹਾਲਾਤ ਦੇਖ ਲੈ ਪੰਚਾਂ ਦੇ।
ਚਲੋ ਠੀਕ ਆ ਬਾਈ, ਇਹਦਾ ਚੱਲੀ।
ਹਲੇ ਬਣਿਆ ਨਹੀਂ ਹੈਗਾ, ਉਹਨੇ ਸਾਡਾ ਪੰਜਾਬ ਦਾ ਸੌਦਾ ਕਰਨਾ ਭੈਣੀ ਦਾ ਸਾਡੇ ਪਿੰਡ ਦਾ ਕਰ ਦੇਣਾ।
ਚੁੱਪ ਮਰ।
ਦੇਖ ਲਈ ਵੀ ਲਓ ਜੀ ਇਹ ਸਾਡੇ ਪਿੰਡੇ ਆ। ਦੇਖ ਲੈ, ਉਹਦੀ ਵਾਰਡ 'ਚ ਨਹੀਂ ਮੈਂ।
ਚਲੋ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ।
ਬਣਾ ਲਿਆ ਖੋਲ ਤੈਨੂੰ ਦੇਖਦੇ ਨੂੰ ਅਸੀਂ ਬਣਾਈਏ ਇੱਕ ਤਾਂ ਟਰੇਲਾ।
ਇਹ ਚੱਲੀ ਜਾਣਾ ਕੰਮ ਇਹਦਾ।
ਠੀਕ ਆ।